ਸਰੋਤਿਓ, ਸਵਾਗਤ ਅੱਜ ਦੇ live phone in programme Radio O P D programme 'ਚ। ਮੈਂ ਪ੍ਰਿਤਪਾਲ ਮਹਾਰਾਣਾ। ਸਰੋਤਿਓ, ਜਿਸ ਤਰ੍ਹਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਸਾਡੇ ਮਨ ਅੰਦਰ ਕਈ ਤਰ੍ਹਾਂ ਦੇ ਸਵਾਲ ਚੱਲਦੇ ਹੁੰਦੇ ਨੇ ਸਾਡੀ ਸਿਹਤ ਨੂੰ ਲੈ ਕੇ। ਕਈ ਵਾਰ ਇਹ ਵੀ ਹੁੰਦਾ ਕਿ ਕਿਸੇ ਬਚਪਨ ਦੇ ਨਾਲ ਜੁੜੀ ਕੋਈ ਸਮੱਸਿਆ ਹੁੰਦੀ ਹੈ ਪਿੰਡ 'ਚ, ਪਰਿਵਾਰ 'ਚ ਜਾਂ ਲਾਗੇ, ਜਾਂ ਫਿਰ ਕਿਸੇ ਸਾਡੀ ਉਮਰ ਦੇ ਬੰਦੇ ਨੂੰ ਹੋ ਸਕਦਾ, ਪਰਿਵਾਰ ਦੇ ਕਿਸੇ ਮੈਂਬਰ ਨਾਲ ਜੁੜੀ ਕੋਈ ਟੈਨਸ਼ਨ ਹੋ ਸਕਦੀ ਹੈ, ਜਾਂ ਫਿਰ ਕਿਸੇ ਬਜ਼ੁਰਗ ਦੇ ਨਾਲ ਇੱਕ ਸਾਂਝੀ ਜੀ ਸਾਡੀ ਚਿੰਤਾ ਹੁੰਦੀ ਹੈ, ਜਿਵੇਂ ਨਾ ਹੱਡੀਆਂ ਦਾ ਜਾਂ ਜੋੜਾਂ ਦਾ ਦਰਦ ਹੈ, ਇਸ ਨੂੰ ਲੈ ਕੇ। ਔਰ ਖਾਸ ਤੌਰ 'ਤੇ ਜਦੋਂ ਵੱਡੀ ਉਮਰ ਹੁੰਦੀ ਹੈ, ਵਡੇਰੀ ਉਮਰ 'ਚ ਤਾਂ ਇਹ ਸਮੱਸਿਆ ਆਮ ਪਾਈ ਜਾਂਦੀ ਹੈ। ਸੋ ਜੀ, ਸਾਡੇ ਇਸ ਪ੍ਰੋਗਰਾਮ 'ਚ ਆਪਾਂ ਗੱਲ ਕਰਨਾ ਕਿ ਹੱਡੀਆਂ ਦਾ ਖੁਰਨਾ ਔਰ ਜੋੜਾਂ ਦੇ ਦਰਦ, ਇਸ ਮੁੱਦੇ 'ਤੇ ਆਪਾਂ ਗਹਿਰਾਈ ਦੇ ਨਾਲ ਗੱਲਬਾਤ ਕਰਾਂਗੇ ਤੇ ਤੁਹਾਡੇ ਸਵਾਲਾਂ ਤੱਕ ਵੀ ਪਹੁੰਚਾਂਗੇ। ਸਾਡੇ ਨਾਲ ਨੇ doctor Amandeep Singh Bakshi, professor orthodox, Rajindra hospital Patiala, president I M A Patiala. ਸਭ ਤੋਂ ਪਹਿਲਾਂ ਡਾਕਟਰ ਅਮਨਦੀਪ ਸਿੰਘ ਜੀ, ਤੁਹਾਡਾ ਸਵਾਗਤ ਜੀ।
Thank you ਜੀ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਸੀਂ ਮੈਨੂੰ ਇੱਥੇ ਬੁਲਾਇਆ, ਇਸ ਮੌਕੇ 'ਤੇ ਸਰੋਤਿਆਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਅਤੇ ਸ਼ਾਇਦ ਮੈਂ ਆਪਣੀ ਥੋੜ੍ਹੀ ਜਿਹੀ ਜਿੰਨੀ ਕੁ ਮੈਨੂੰ ਨੌਲੇਜ ਹੈ, ਸ਼ਾਇਦ ਮੈਂ ਇਸ ਸਮਾਜ ਦਾ, ਸੁਸਾਇਟੀ ਦਾ ਤੁਹਾਡੇ ਕੁਝ ਸਵਾਲਾਂ ਦਾ ਜਵਾਬ ਦਿੰਦੇ ਹੋਏ ਕੁਝ ਪ੍ਰਸ਼ਨਾਂ ਦਾ ਹੱਲ ਕਰ ਸਕਾਂ, ਉਹਨਾਂ ਦੀ ਮੈਂ ਸਮੱਸਿਆਵਾਂ ਨੂੰ ਸੁਲਝਾ ਸਕਾਂ ਅਤੇ ਉਹਨਾਂ ਨੂੰ ਕੁਝ ਵਧੇਰੇ ਸਿਹਤ ਪੱਖੋਂ ਜਾਣਕਾਰੀ ਦੇ ਸਕਾਂ।
ਜੀ ਡਾਕਟਰ ਸਾਹਿਬ, ਇਸ ਤਰ੍ਹਾਂ ਹੈ ਕਿ ਜਦੋਂ ਅਸੀਂ ਦਰਦਾਂ ਦੀ ਗੱਲ ਕਰਦੇ ਹਾਂ, ਜੋੜਾਂ ਦੇ ਦਰਦਾਂ ਦੀ, ਆਮ ਤੌਰ 'ਤੇ ਨਾ ਜੇਕਰ ਪੰਜਾਬ ਦਾ ਅੱਜ ਦਾ ਅਸੀਂ ਲਾਈਫ ਸਟਾਈਲ ਦੇਖਦੇ ਹਾਂ, ਲਗਭਗ ਤੀਹ ਪੈਂਤੀ ਸਾਲ ਤੋਂ ਬਾਅਦ ਲਗਭਗ ਥੋੜ੍ਹਾ ਬਹੁਤ ਹਰੇਕ ਗੁਜ਼ਰਦਾ ਇਸ ਚੀਜ਼ ਦੇ ਵਿੱਚੋਂ। ਕੋਈ ਕਹਿੰਦੇ ਕਿ ਉਸਨੂੰ ਬੈਕ ਪੇਨ ਹੋ ਰਿਹਾ ਹੈ ਜਾਂ ਫਿਰ ਜੋੜਾਂ ਦਾ ਦਰਦ ਹੈ। ਪਰ ਜਦੋਂ ਇਸ ਵਿਸ਼ੇ 'ਤੇ ਪਹੁੰਚਦੇ ਹਾਂ, ਹੱਡੀਆਂ ਦਾ ਖੁਰਨਾ, ਇਹ ਆਪਣੇ ਆਪ ਵਿੱਚ ਇੱਕ ਵੱਡੀ ਸਮੱਸਿਆ ਲੱਗਦੀ ਹੈ। ਕੀ ਕਿਸੇ ਇੱਕ ਖਾਸ ਏਜ 'ਤੇ ਪਹੁੰਚ ਕੇ ਹੁੰਦੀ ਆ ਜਾਂ ਫਿਰ ਘੱਟ ਏਜ ਵਿੱਚ ਵੀ ਹੋ ਸਕਦੀ ਹੈ? ਹੱਡੀਆਂ ਦਾ ਖੁਰਨਾ ਇਹ ਕਿੱਡੀ ਕੁ ਵੱਡੀ ਸਮੱਸਿਆ ਹੈ ਜੀ?
ਦੇਖੋ, ਜੇ ਆਪਾਂ ਇੱਕ ਆਪਣਾ ਨੈਸ਼ਨਲ ਰਜਿਸਟਰੀ ਡਾਟਾ ਲਈਏ ਤਾਂ ਤੁਹਾਨੂੰ ਬੜੀ ਹੈਰਾਨੀ ਹੋਏਗੀ ਜਾਣ ਕੇ ਕਿ ਹਿੰਦੁਸਤਾਨ ਦੇ ਵਿੱਚ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਲੇਡੀਜ਼ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਜ਼ਿਆਦਾ ਹੈ, ਉਹ ਇਸ ਹੱਡੀਆਂ ਦੇ ਖੁਰਨਾ, ਜਿਹਨੂੰ ਅਸੀਂ ਆਸਟੀਓਪੋਰੋਸਿਸ ਕਹਿੰਦੇ ਹਾਂ, ਉਹਦੇ ਸ਼ਿਕਾਰ ਨੇ।
ਜੀ
ਔਰ ਆਮ ਤੌਰ 'ਤੇ ਆਪਣੇ ਸਮਾਜ 'ਚ ਧਾਰਨਾ ਵੀ ਇਹ ਲੇਡੀਜ਼ ਦੀ ਬਿਮਾਰੀ ਹੈ, ਆਦਮੀਆਂ ਨੂੰ ਨਹੀਂ ਹੁੰਦੀ।
ਜੀ।
ਪਰ ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ ਕਿ ਸੱਠ ਸਾਲ ਤੋਂ ਉੱਪਰ ਤਕਰੀਬਨ ਬਤਾਲੀ ਪਰਸੈਂਟ ਆਦਮੀ ਉਹ ਵੀ ਆਸਟੀਓਪੋਰੋਸਿਸ ਦਾ ਸ਼ਿਕਾਰ ਨੇ। ਸੋ ਇਹ ਇੱਕ ਐਕਚੁਅਲੀ ਇੱਕ ਬਹੁਤ ਗੰਭੀਰ ਸਮੱਸਿਆ ਹੈ। ਆਪਾਂ ਡਾਕਟਰ ਹੋਣ ਦੇ ਨਾਤੇ, ਐਡਮਿਨਿਸਟ੍ਰੇਸ਼ਨ, ਸਮਾਜ 'ਚ ਆਪਾਂ ਹੋਰ ਚੀਜ਼ਾਂ ਦਾ ਬਹੁਤ ਧਿਆਨ ਦਿੰਦੇ ਹਾਂ ਵੀ ਐਕਸੀਡੈਂਟ ਨਾ ਹੋਣ, ਸੜਕਾਂ ਦਾ ਵਿੱਚ ਸੇਫ ਹੋਵੇ, ਪਰ ਆਪਾਂ ਆਹ ਚੀਜ਼ ਨਹੀਂ ਦੇਖ ਰਹੇ ਕਿ ਆਪਣੇ ਅੰਦਰ ਹੀ ਅੰਦਰ, ਪਰਿਵਾਰ ਦੇ ਅੰਦਰ, ਸਰੀਰ ਦੇ ਅੰਦਰ ਆਪਣੀਆਂ ਹੱਡੀਆਂ ਕਮਜ਼ੋਰ ਹੋ ਰਹੀਆਂ ਨੇ ਔਰ ਉਹਨਾਂ ਨਾਲ ਆਪਾਂ ਨੂੰ ਅੱਗੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ।
ਜੀ। ਜੀ ਡਾਕਟਰ ਸਾਹਿਬ, ਜਦੋਂ ਹੱਡੀਆਂ ਦੀ ਕਮਜ਼ੋਰੀ ਦੀ ਗੱਲ ਕਰਦੇ ਹਾਂ, ਜੋੜਾਂ ਦਾ ਦਰਦ ਹੈ, ਚਲੋ ਕਿਤੇ ਨਾ ਕਿਤੇ ਉਹਨੂੰ ਵੀ ਅਸੀਂ ਕਮਜ਼ੋਰੀ ਨਾਲ ਜੋੜਦੇ ਹਾਂ। ਇਹਦੇ ਵਿੱਚ ਸਾਡੀ ਅੰਦਰੂਨੀ ਤੌਰ 'ਤੇ ਕੀ ਕਹਿ ਦਈਏ ਡਿਸਟਰਬੈਂਸ ਹੈ ਜਾਂ ਫਿਰ ਕੀ ਕਮਜ਼ੋਰੀ ਰਹਿ ਜਾਂਦੀ ਹੈ ਜਿਹਦੇ ਨਾਲ ਹੱਡੀਆਂ ਦੀ ਕਮਜ਼ੋਰੀ ਕਿਸੇ ਨੂੰ ਪਹਿਲਾਂ ਸਾਹਮਣਾ ਕਰਨਾ ਪੈਂਦਾ ਹੈ, ਕਈਆਂ ਨੂੰ ਹੋ ਸਕਦਾ ਉਮਰ 'ਤੇ ਜਾ ਕੇ ਕਰਨਾ ਪੈਂਦਾ ਹੈ?
ਦੇਖੋ, ਬਹੁਤ ਜਿਹੜੀ ਬੇਸਿਕ ਗੱਲ ਹੈ ਨਾ ਜੀ, ਜਿਹੜੀਆਂ ਲੇਡੀਜ਼ ਨੇ, ਔਰਤਾਂ ਨੇ, ਆਪਾਂ ਲੈ ਕੇ ਚੱਲੋ ਕਿ ਪੰਜਾਹ ਪਰਸੈਂਟ ਸਮਾਜ 'ਚ ਆਪਣੇ ਔਰਤਾਂ ਨੇ, ਜਦੋਂ ਉਹਨਾਂ ਦੇ ਪੀਰੀਅਡਸ ਬੰਦ ਹੁੰਦੇ ਨੇ, ਮੀਨੋਪੌਜ਼ ਸ਼ੁਰੂ ਹੁੰਦਾ, ਉਸ ਤੋਂ ਦੋ ਸਾਲ ਪਹਿਲਾਂ ਤੋਂ ਉਹਨਾਂ ਦੀਆਂ ਸਮੱਸਿਆਵਾਂ ਸ਼ੁਰੂ ਹੋ ਜਾਂਦੀਆਂ ਨੇ, ਹਾਰਮੋਨਲ ਚੇਂਜਿਸ ਹੋ ਜਾਂਦੇ ਨੇ।
ਜੀ।
ਬਹੁਤ ਸਾਰੀਆਂ ਲੇਡੀਜ਼ ਨੂੰ ਹੌਟ ਫਲਸ਼ਿਸ ਆਉਂਦੇ ਆ, ਘਬਰਾਹਟ ਮਹਿਸੂਸ ਹੁੰਦੀ ਹੈ। ਉਹ ਇੱਕ ਐ ਲਾ ਲਓ ਵੀ ਯੈਲੋ ਲਾਈਟ ਹੈ ਕਿ ਹੁਣ ਆਪਾਂ ਆਸਟੀਓਪੋਰੋਸਿਸ ਵੱਲ ਵੱਧ ਰਹੇ ਹਾਂ, ਹੈ ਨਾ।
ਜੀ।
ਉਹ ਉਸ ਵੇਲੇ ਆਪਾਂ ਨੂੰ ਉਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ। ਸੈਕਿੰਡਲੀ, ਜੋ ਆਪਣੀ ਸੁਸਾਇਟੀ ਦੇ ਵਿੱਚ ਇੱਕ ਬਹੁਤ ਜਿਹੜੀ ਸਮੱਸਿਆ ਆ ਰਹੀ ਹੈ, ਆਪਾਂ ਸਾਰੇ ਕਾਰਾਂ 'ਤੇ ਏਸੀਆਂ 'ਚ ਬੈਠਣ ਵਿਚਰਨਾ ਸ਼ੁਰੂ ਕਰਤਾ।
ਜੀ ਜੀ।
ਆਪਣੇ 'ਚੋਂ ਕੋਈ ਧੁੱਪੇ ਮੇਰਾ ਖਿਆਲ ਬਹੁਤ ਘੱਟ ਬੰਦੇ ਬੈਠਦੇ ਨੇ।
ਜੀ।
ਉਹ ਸਮਾਂ ਲੰਘ ਗਿਆ ਜਦੋਂ ਆਪਾਂ ਧੁੱਪੇ ਮੰਜੇ ਡਾਹ ਕੇ ਗੰਨੇ ਚੂਪਦੇ ਸੀ ਜਾਂ ਬੈਠਦੇ ਸੀ।
ਜੀ ਜੀ।
ਉਹ ਇੱਕ ਸਾਇੰਟੀਫਿਕ ਵੇ ਸੀਗਾ ਸੂਰਜ ਦੀ ਰੋਸ਼ਨੀ ਤੋਂ ਵਿਟਾਮਿਨ ਡੀ ਲੈਣ ਦਾ, ਆਸਟੀਓਪੋਰੋਸਿਸ ਤੋਂ ਬਚਣ ਦਾ। ਸੋ ਉਹ ਸਾਰੀਆਂ ਚੀਜ਼ਾਂ ਹੁਣ ਨਹੀਂ ਹੋ ਰਹੀਆਂ ਨੇ। ਉਹਨਾਂ ਚੀਜ਼ਾਂ ਕਰਕੇ ਵੀ ਕਮਜ਼ੋਰੀਆਂ ਆ ਰਹੀਆਂ ਨੇ। ਔਰ ਮਤਲਬ ਜਿਹੜੀਆਂ ਆਮ ਤੌਰ 'ਤੇ ਆਪਾਂ ਲੈਂਦੇ ਹਾਂ ਵੀ thirty to thirty five years is the peak of youth, ਉਦੋਂ ਬਾਅਦ ਆਪਣਾ ਸਰੀਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ।
ਜੀ।
ਇੱਕ ਥ੍ਰੈਸ਼ਹੋਲਡ ਕ੍ਰਾਸ ਕਰਦਾ ਜਦੋਂ ਆਪਣਾ ਬਹੁਤ ਪੇਨਸ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਔਰ ਉਸ ਸਮੇਂ ਆਪਾਂ ਜਿੰਨਾ ਮਰਜ਼ੀ ਡਾਕਟਰੀ ਸਹਾਇਤਾ ਲੈ ਲਈਏ, ਆਪਾਂ ਪੂਰੀ ਤਰ੍ਹਾਂ ਠੀਕ ਨਹੀਂ ਹੋ ਸਕਦੇ।
ਜੀ ਜੀ। ਜੀ।
ਸੋ ਲੋੜ ਕੀ ਹੈ? ਲੋੜ ਹੈ ਆਪਾਂ ਨੂੰ ਟਾਰਗੇਟ ਕਰਨ ਦੀ ਪੈਂਤੀ ਸਾਲ ਤੋਂ ਲੈ ਕੇ ਪੰਜਾਹ ਸਾਲ ਦੀ ਪੋਪੂਲੇਸ਼ਨ, ਰਾਦਰ ਮੈਂ ਕਹੂੰਗਾ ਤੀਹ ਸਾਲ ਤੋਂ ਪੰਜਾਹ ਸਾਲ ਦੀ ਪੋਪੂਲੇਸ਼ਨ ਨੂੰ।
ਜੀ।
ਉਹ ਟਾਰਗੇਟ ਕੀ ਕਰਨਾ ਜੀ? ਚੰਗੀ ਖੁਰਾਕ ਖਾਣੀ ਹੈ, ਦੁੱਧ ਪੀਣਾ ਹੈ, ਹਾਈ ਪ੍ਰੋਟੀਨ ਡਾਈਟ ਖਾਣੀ ਹੈ, ਰੈਗੂਲਰ ਐਕਟੀਵਿਟੀ ਕਰਨੀ ਹੈ, ਰੈਗੂਲਰ ਐਕਸਰਸਾਈਜ਼ ਕਰਨੀ ਹੈ।
ਜੀ ਜੀ।
ਹਫ਼ਤੇ 'ਚ ਐਟਲੀਸਟ ਪੰਜ ਦਿਨ ਆਪਾਂ ਨੂੰ ਅੱਧਾ ਤੋਂ ਪੌਣਾ ਘੰਟਾ ਐਕਸਰਸਾਈਜ਼ ਕਰਨੀ ਜ਼ਰੂਰੀ ਹੈ, ਉਹ ਕਿਸੇ ਵੀ ਕਿਸਮ ਦੀ ਹੋਵੇ।
ਜੀ।
ਕਈਆਂ ਨੂੰ ਯੋਗਾ ਪਸੰਦ ਹੈ, ਯੋਗਾ ਕਰੋ, ਕਿਸੇ ਨੂੰ ਜਿਮ ਪਸੰਦ ਹੈ, ਜਿਮ ਕਰੋ, ਕੋਈ ਸਾਈਕਲਿੰਗ ਕਰਨਾ ਚਾਹੁੰਦਾ ਉਹ ਕਰੋ, ਬਟ ਬੇਸਿਕਲੀ ਕੋਈ ਨਾ ਕੋਈ ਫਿਜ਼ੀਕਲ ਐਕਟੀਵਿਟੀ ਕਰਨੀ ਬਹੁਤ ਜ਼ਰੂਰੀ ਹੈ।
ਜੀ ਡਾਕਟਰ ਸਾਹਿਬ, ਜਿਵੇਂ ਆਪਾਂ ਕਹਿ ਦਈਏ ਕਿ ਸ਼ਹਿਰੀਕਰਨ ਵੱਧ ਰਿਹਾ, ਕਿਤੇ ਨਾ ਕਿਤੇ ਪਿੰਡਾਂ ਦੇ ਲੋਕਾਂ ਦੇ ਵਿੱਚੋਂ ਕੁਝ ਲੋਕ ਐਸੇ ਹੁੰਦੇ ਜਿਨ੍ਹਾਂ ਦੀ ਸ਼ਹਿਰ ਵੱਲ ਜਾਂ ਮਹਾਨਗਰਾਂ ਦੇ ਵੱਲ ਦੌੜ ਹੈ। ਕੁੱਲ ਮਿਲਾ ਕੇ ਆਖੀਏ ਕਿ ਲਾਈਫ ਸਟਾਈਲ ਆ ਜਿਹੜਾ ਉਹ ਸਾਡੇ ਮੁਲਕ ਦਾ ਹੁਣ ਸ਼ਹਿਰੀਕਰਨ ਦੇ ਵੱਲ ਜ਼ਿਆਦਾ ਹੋ ਰਿਹਾ, ਇਸ ਕਰਕੇ ਉਸ ਦੌੜ ਦੇ ਵਿੱਚ ਖੁਰਾਕ ਹੈ ਉਹ ਥੋੜ੍ਹੀ ਪਿੱਛੇ ਰਹਿ ਜਾਂਦੀ ਹੈ। ਜਿਵੇਂ ਅਸੀਂ ਕੰਪੈਰੀਜ਼ਨ ਕਰਦੇ ਹਾਂ ਪਹਿਲਾਂ ਵਾਲੀਆਂ ਪੀੜ੍ਹੀਆਂ ਦੇ ਨਾਲ ਅਤੇ ਉਹਨਾਂ ਦੇ ਨਾਲੋਂ ਸਾਡੇ 'ਚ ਕੀ ਫਰਕ ਆ। ਹੁਣ ਇਹਦੇ ਨਾਲ ਹੀ ਜੋੜਦੇ ਹਾਂ, ਖੁਰਾਕ ਪਿੱਛੇ ਰਹਿ ਜਾਂਦੀ ਹੈ ਅਤੇ ਮਨ ਉੱਪਰ ਬਰਡਨ ਜੋਬ ਦੇ ਕਾਫੀ ਕੁਛ ਮਨ 'ਤੇ ਵੀ ਵਜਨ ਚੱਲ ਰਿਹਾ ਹੁੰਦਾ। ਇਹ ਚੀਜ਼ਾਂ ਦਾ ਵਜਨ ਹੀ ਪੈਂਦਾ ਫਿਰ ਸਾਡੀ ਸਿਹਤ 'ਤੇ।
ਬਿਲਕੁਲ ਠੀਕ ਹੈ ਜੀ, ਖੁਰਾਕ ਦਾ ਬਹੁਤ ਵੱਡਾ ਰੋਲ ਹੈ ਜੀ। ਆਪਾਂ ਸ਼ਹਿਰਾਂ 'ਚ ਬੈਠੇ ਹਾਂ, ਆਪਾਂ ਪਿੰਡਾਂ ਨੂੰ ਭੁੱਲ ਚੁੱਕੇ ਹਾਂ, ਆਪਾਂ ਓਪਨ ਧਰਤੀ ਨੂੰ ਭੁੱਲ ਚੁੱਕੇ ਹਾਂ, ਆਪਾਂ ਧੁੱਪੇ ਬਹਿਣਾ ਭੁੱਲ ਚੁੱਕੇ ਹਾਂ, ਹੈ ਨਾ।
ਜੀ ਜੀ।
ਦਿਮਾਗ 'ਤੇ ਆਪਣੇ ਚੌਵੀ ਘੰਟੇ ਕੋਈ ਨਾ ਕੋਈ ਗੱਲ ਚੱਲ ਰਹੀ ਹੈ। ਹੁਣ ਮੈਂ ਇੱਥੇ ਆ ਰਿਹਾ ਸੀ, ਮੇਰੇ ਦਿਮਾਗ 'ਚ ਵੀ ਸੀ ਵੀ ਮੈਂ ਫਟਾਫਟ ਪਹੁੰਚਾਂ ਕਿਉਂਕਿ ਮੈਂ ਆਪਰੇਸ਼ਨ ਤੋਂ ਲੇਟ ਹੋ ਗਿਆ, ਲੇਟ ਨਾ ਹੋ ਜਾਵਾਂ।
ਜੀ।
ਸੋ ਦਿਮਾਗ ਦੇ ਵਿੱਚ ਦੋ ਤਿੰਨ ਗੱਲਾਂ ਘੁੰਮਦੀਆਂ ਰਹਿੰਦੀਆਂ ਨੇ, ਇਹ ਵਿਚ is very wrong.
ਹੂੰ।
ਜੀ।
ਇਹਦੇ ਨਾਲ ਆਪਾਂ ਫਿਜ਼ੀਕਲ, ਕੱਲਾ ਮੈਂਟਲ ਨਹੀਂ ਲੂਜ਼ ਕਰ ਰਹੇ, ਆਪਾਂ ਆਪਣੀ ਫਿਜ਼ੀਕਲ ਹੈਲਥ ਵੀ ਲੂਜ਼ ਕਰ ਰਹੇ ਹਾਂ।
ਜੀ ਜੀ ਹੂੰ
ਸ਼ਾਇਦ ਤੁਸੀਂ ਆਪਣਾ ਬਚਪਨ ਯਾਦ ਕਰੋ, ਆਪਾਂ ਸ਼ਨੀਵਾਰ ਐਤਵਾਰ ਨੂੰ ਬੈਠ ਕੇ ਆਰਾਮ ਨਾਲ ਖੇਲਦੇ ਹੁੰਦੇ ਸੀ ਪਿੰਡਾਂ 'ਚ।
ਜੀ।
ਕੀ ਉਹ ਗੇਮਸ ਰਹੀਆਂ ਨੇ?
ਨਹੀਂ ਜੀ।
ਆਪਾਂ ਹੁਣ ਬੱਚੇ ਆਪਣੇ ਕੀ ਕਰਦੇ ਨੇ? ਮੋਬਾਈਲ 'ਤੇ ਖੇਲਦੇ ਨੇ। ਉਹ ਗੁੱਲੀ ਡੰਡਾ ਖੇਲਣਾ ਹੀ ਬੰਦ ਹੋ ਗਿਆ।
ਹੂੰ ਜੀ।
ਉਹ ਬੱਚੇ ਅੱਜ ਤਾਂ ਮੋਬਾਈਲ 'ਤੇ ਖੇਲ ਰਹੇ ਆ, ਪਰ ਉਹ ਅੱਜ ਤੋਂ ਪੱਚੀ ਸਾਲ ਬਾਅਦ ਜੋ ਉਹਨਾਂ ਦੀਆਂ ਹੱਡੀਆਂ ਦਾ, ਸਰੀਰ ਦਾ ਹੋਣਾ, ਸ਼ਾਇਦ ਬੱਚਿਆਂ ਨੂੰ ਹੁਣ ਪਤਾ ਨਹੀਂ ਹੈ।
ਜੀ, ਸਹੀ ਆ।
ਐਜ਼ ਏ ਪੇਰੈਂਟਸ ਆਪਣੀ ਜ਼ਿੰਮੇਵਾਰੀ ਹੈ, ਪਰ ਆਪਾਂ ਕਿੰਨਾ ਕੁ ਬੱਚਿਆਂ ਨੂੰ ਕਹਿ ਲਾਂ। ਸੋ ਉਹ ਟੋਟਲ ਮੇਰੇ ਖਿਆਲ ਨਾਲ ਜੀ ਇਹ ਸਾਰਾ ਸਮਾਜ ਦੀ ਮੇਰੇ ਹਿਸਾਬ ਨਾਲ ਇੱਕ ਮੈਡੀਕਲ ਓਵਰਹੌਲਿੰਗ ਹੋਣੀ ਬਹੁਤ ਜ਼ਰੂਰੀ ਹੈ।
ਜੀ।
ਇੱਕ ਸਮਾਜ ਦੇ ਵਿੱਚ ਹਰੇਕ ਬੰਦੇ ਕੋਲ ਜਾਣਾ ਬਹੁਤ ਜ਼ਰੂਰੀ ਹੈ ਕਿ ਤੁਹਾਡੇ ਲਈ ਕੀ ਚੰਗਾ, ਕੀ ਮਾੜਾ।
ਹੂੰ
ਔਰ ਇੱਕ ਨਾ ਜੀ ਬੜਾ ਭਰਮ ਹੈ ਕਿ ਆਪਣੇ ਪਿੰਡਾਂ ਦੀ ਸਿਹਤ ਬਹੁਤ ਚੰਗੀ ਹੈ। ਮਤਲਬ ਮੈਂ ਮਾਫੀ ਚਾਹੂੰਗਾ ਕਿ ਜੋ ਮੈਂ ਮਰੀਜ਼ ਦੇਖਦਾ ਪਿੰਡਾਂ ਦੇ ਵਿੱਚ, ਇਸ ਵੇਲੇ ਪੰਜਾਬ ਦੇ ਵਿੱਚ ਕੀ ਸਮੱਸਿਆ ਆ ਗਈ ਹੈ ਜੀ ਕਿ ਮੋਟਾਪਾ ਬਹੁਤ ਜ਼ਿਆਦਾ ਹੈ।
ਜੀ।
ਸ਼ਾਇਦ ਮੈਂ ਕਹੂੰਗਾ ਜੀ ਪਿੰਡਾਂ 'ਚ ਮੋਟਾਪਾ ਇਸ ਵੇਲੇ ਜ਼ਿਆਦਾ ਹੈ ਸ਼ਹਿਰਾਂ ਦੇ ਕੰਪੈਰੀਜ਼ਨ 'ਚ।
ਜੀ। ਜੀ।
ਸ਼ਹਿਰਾਂ 'ਚ ਲੋਕੀ ਇਸ ਗੱਲ ਲਈ ਸ਼ਾਇਦ ਜ਼ਿਆਦਾ ਜਾਗਰੂਕ ਹੈ ਅਤੇ ਉਹ ਮੋਟਾਪਾ ਇੱਕ ਬਹੁਤ ਵੱਡਾ ਕਾਰਨ ਹੈ ਜੀ ਜੁਆਇੰਟ ਪੇਨਸ ਦਾ ਵੀ ਔਰ ਆਸਟੀਓਪੋਰੋਸਿਸ ਦਾ ਵੀ।
ਜੀ। ਡਾਕਟਰ ਸਾਹਿਬ, ਮੋਟਾਪੇ ਦੀ ਗੱਲ ਕਰਦੇ ਹਾਂ, ਸਹੀ ਹੈ ਮੁਲਾਂਕਣ ਕਿ ਪਿੰਡਾਂ ਦੇ ਵਿੱਚ ਪਹਿਲਾਂ ਦੇ ਨਾਲੋਂ ਕੰਮ ਹੈ ਜਿਹੜੇ ਹਾਰਡ ਵਰਕ ਹੈ ਥੋੜ੍ਹੇ ਘਟੇ ਨੇ, ਮਸ਼ੀਨੀਕਰਨ ਆ ਗਿਆ। ਦੂਸਰਾ ਇਹ ਵੀ ਆ, ਪਿੰਡਾਂ ਦੇ ਵਿੱਚ ਹੁਣ ਜਿਹੜੀ ਖੁਰਾਕ ਹੈ ਖੇਤੀਬਾੜੀ ਅਵੇਲੇਬਲ ਹੈ, ਪਰ ਜਿਸ ਤਰ੍ਹਾਂ ਦਾ ਨਾ ਹੁਣ ਉੱਥੇ ਬੱਸ ਅੱਡੇ ਹੈ ਜਾਂ ਫਿਰ ਆਲੇ ਦੁਆਲੇ ਜੋ ਵੀ ਆ, ਜਿਸ ਤਰ੍ਹਾਂ ਦਾ ਜੰਕ ਫੂਡ ਉਹਨਾਂ ਨੂੰ ਅਵੇਲੇਬਲ ਹੈ ਜਾਂ ਉਹ ਖਾਂਦੇ ਆ ਜਿਹੜੇ ਅੱਜ ਦੇ ਨਵੇਂ ਮੁੰਡੇ ਆ, ਫਿਰ ਉਹ ਚੀਜ਼ਾਂ ਉਹਨਾਂ ਦੀ ਹੈਲਥ 'ਚ ਵੀ ਦਿਖਾਈ ਦਿੰਦੀਆਂ ਨੇ। ਇਹਦੇ ਨਾਲ ਹੀ ਜੋੜਦੇ ਹਾਂ ਓਵਰ ਥਿੰਕਿੰਗ, ਉਸੇ ਮੁੱਦੇ 'ਤੇ ਆਉਂਦੇ ਹਾਂ। ਆਪਾਂ ਸਾਰੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਸੋਚ ਲੈਂਦੇ ਹਾਂ, ਕਿਤੇ ਨਾ ਕਿਤੇ ਹੱਦੋਂ ਵੱਧ ਵੀ ਸੋਚ ਲੈਂਦੇ ਹਾਂ।
ਦੇਖੋ, ਤੁਸੀਂ ਕਦੀ ਵੀ ਸੜਕ 'ਤੇ ਜਾਓ, ਕਿਸੇ ਵੀ ਰੋਡ ਦੇ ਉੱਤੇ, ਤੁਸੀਂ ਕਦੀ ਰਿਅਲਾਈਜ਼ ਕੀਤਾ ਵੀ ਹਰ ਮੇਰਾ ਖਿਆਲ ਪੰਜ ਕਿਲੋਮੀਟਰ ਬਾਅਦ ਇੱਕ ਮੈਕਡੋਨਲਡ ਖੁੱਲ੍ਹਿਆ ਹੋਊਗਾ, ਇੱਕ ਡੋਮੀਨੋਜ਼ ਖੁੱਲ੍ਹਿਆ ਹੋਊਗਾ?
ਜੀ।
ਮਤਲਬ ਕੀ ਇਹ ਆਪਣੀ ਖੁਰਾਕ ਹੈਗੀ ਹੈ? ਇਹ ਆਪਣੀ ਖੁਰਾਕ ਨਹੀਂ ਹੈ, ਇਹ ਆਪਾਂ ਨੂੰ ਵਿਦੇਸ਼ਾਂ ਵੱਲੋਂ ਦਿੱਤੀ ਹੋਈ ਹੈ।
ਜੀ।
It is all commercialisation. ਉਹਨਾਂ ਨੇ ਆਪਣੇ ਅੰਦਰ ਪਾਤੀ ਇਹ ਗੱਲ, ਆਪਣੇ ਨਿਆਣੇ ਵੀ ਮੈਕਡੋਨਲਡ ਖਾਂਦੇ ਨੇ। ਮਤਲਬ ਤੁਸੀਂ ਹੁਣ ਕਦੀ ਮੈਕਡੋਨਲਡ ਜਾਓਗੇ, ਆਪਣਾ ਇੱਕ ਦੇਸੀ ਬੰਦਾ ਆਊਗਾ, ਹੈ ਨਾ, ਉਹ ਵੀ ਖਾਊਗਾ ਜੀ ਮੈਂ ਬੀ ਬਰਜ਼ਰ ਬਰਗਰ ਪੀਜ਼ਾ ਖਾਣਾ, ਔਰ ਉਹ ਸਾਰੀਆਂ ਚੀਜ਼ਾਂ ਨਾਲ ਆਪਣੀਆਂ ਹੱਡੀਆਂ ਦਾ, ਆਪਣੇ ਸਰੀਰ ਦਾ ਐਕਚੁਅਲੀ ਸਿਹਤ ਨਾਲ ਖਿਲਵਾੜ ਹੋ ਰਿਹਾ ਬਹੁਤ ਬੁਰੀ ਤਰ੍ਹਾਂ।
ਜੀ, ਬਿਲਕੁਲ ਜੀ। ਡਾਕਟਰ ਸਾਹਿਬ, ਅਸਲ ਨਾ ਹੱਡੀਆਂ ਦਾ ਖੁਰਨਾ ਹੈ ਬਜ਼ੁਰਗਾਂ ਦੇ ਨਾਲ ਆਮ ਤੌਰ 'ਤੇ ਜੋੜਦੇ ਹਾਂ, ਜਦੋਂ ਨਾ ਕਿਸੇ ਜੋੜਾਂ ਦੇ ਦਰਦ ਦੀ ਗੱਲ ਹੁੰਦੀ ਆ ਜਾਂ ਨਿਗ੍ਹਾ ਨਾਲ ਜੁੜੀ ਕੋਈ ਗੱਲ ਆ, ਆਪਾਂ ਆਖਦੇ ਹਾਂ ਕਿ ਸ਼ਾਇਦ ਬਜ਼ੁਰਗਾਂ ਨੂੰ ਹੁੰਦਾ ਹੋਊਗਾ। ਹੱਡੀਆਂ ਦਾ ਖੁਰਨਾ ਕੀ ਸਿਰਫ ਓਲਡ ਏਜ ਨੂੰ ਆ?
ਮੈਜੋਰਿਟੀ ਤਾਂ ਦੇਖੋ ਜੀ ਓਲਡ ਏਜ ਹੈ, ਪਰ ਕਈ ਵਾਰੀ ਕੀ ਹੁੰਦਾ ਜੀ, ਆਪਾਂ ਯੰਗ ਏਜ ਦੇ ਵਿੱਚ ਕਈ ਵਾਰੀ ਕੋਈ ਦਵਾਈ ਖਾਣੀ ਹੁੰਦੀ ਹੈ, ਸਟੀਰੋਇਡ ਇੰਡਿਊਸਡ ਆਸਟੀਓਪੋਰੋਸਿਸ ਹੁੰਦੀ ਹੈ, ਕੋਈ ਬਿਮਾਰੀ ਹੋ ਗਈ, ਉਹਦੇ ਨਾਲ ਆਪਾਂ ਨੂੰ ਸਟੀਰੋਇਡ ਦੇਣੇ ਪੈ ਗਏ।
ਜੀ।
ਜਾਂ ਇੱਕ ਹੋਰ ਬੜਾ ਚਲਨ ਹੈ ਜੀ ਅੱਜ ਕੱਲ੍ਹ, ਇੱਕ ਆਪਾਂ ਸ਼ਾਰਟਕਟ ਮਾਰਦੇ ਹਾਂ ਜੀ ਵੀ ਆਪਾਂ ਦੇਸੀ ਦਵਾਈ ਖਾ ਲੈਂਦੇ ਹਾਂ, ਗੋਡੇ ਦੁਖਦੇ ਆ ਵੀਰੇ ਦੇਸੀ ਦਵਾਈ ਖਾਈ ਅਸੀਂ।
ਹੂੰ
ਉਹ ਦੇਸੀ ਦਵਾਈ ਨਾਲ ਉਹ ਇੱਕ ਨਸ਼ਾ ਹੈ, ਉਹ ਇੱਕ ਅਫੀਮ ਹੈ।
ਜੀ।
ਉਹ ਤੁਹਾਨੂੰ ਉਸ ਵੇਲੇ ਤਾਂ ਤੁਹਾਡੀਆਂ ਦਰਦਾਂ ਨੂੰ ਦੂਰ ਕਰ ਦਿੰਦਾ, ਪਰ ਉਹ ਦਰਦਾਂ ਦੇ ਨਾਲ ਨਾਲ ਕਰਨ ਨਾਲ ਜਿਹੜੀਆਂ ਹੋਰ ਬਿਮਾਰੀਆਂ ਲੈ ਕੇ ਆਉਂਦਾ, ਤੁਹਾਡਾ ਸਰੀਰ ਫੁੱਲ ਜਾਂਦਾ। ਤੁਸੀਂ ਕਈ ਵਾਰੀ ਦੇਖਿਆ ਹੋਣਾ ਮਰੀਜ਼ਾਂ ਦੇ ਮੂੰਹ ਲਾਲ, ਫੁੱਲਿਆ ਹੋਇਆ ਸਰੀਰ ਤੇ ਹੱਡੀਆਂ ਕਮਜ਼ੋਰ।
ਜੀ, ਜੀ।
ਉਹ ਸਾਰੇ ਸਟੀਰੋਇਡ ਖਾਦੇ ਹੋਏ ਮਰੀਜ਼ ਨੇ, ਜਿਨ੍ਹਾਂ ਨੂੰ ਕੋਈ ਆਰ ਐਮ ਪੀ, ਕੋਈ ਕਿਤੇ ਵੀ ਕੋਈ ਦੇਸੀ ਬਾਬੇ ਸ਼ਾਬੇ ਦੇ ਦਿੰਦੇ ਨੇ ਜੀ ਉਹ ਸਟੀਰੋਇਡਸ।
ਹੂੰ
ਉਹ ਇੱਕ ਕਾਰਨ ਹੈ ਜਿਹੜਾ ਯੂਥ ਨੂੰ ਆਸਟੀਓਪੋਰੋਸਿਸ ਲੈ ਕੇ ਜਾ ਰਿਹਾ।
ਹੂੰ
ਅਦਰਵਾਈਜ਼ ਤਾਂ ਇਹ ਓਲਡ ਏਜ ਪ੍ਰੋਬਲਮ ਹੀ ਹੈ।
ਜੀ। ਸ਼ੁਰੂਆਤੀ ਲੱਛਣ ਕਿਸ ਤਰ੍ਹਾਂ ਹੁੰਦੇ ਆ? ਮੰਨ ਲਓ ਕੋਈ ਪੈਂਤੀ ਚਾਲੀ ਸਾਲ ਦਾ ਮਿਡਲ ਏਜ ਦਾ ਬੰਦਾ ਹੈ, ਸ਼ੁਰੂ 'ਚ ਹੱਡੀਆਂ ਖੁਰਨਾ, ਉਹ ਚੀਜ਼ ਕਿਵੇਂ ਉਹ ਜੱਜ ਕਰੇਗਾ?
ਦੇਖੋ, ਸ਼ੁਰੂ ਦੇ ਵਿੱਚ ਤਾਂ ਸਭ ਤੋਂ ਜਿਹੜੀ ਇੰਪੋਰਟੈਂਟ ਆਪਣੇ ਪੰਜਾਬ ਦੇ ਵਿੱਚ ਜੋ ਮੇਰੇ ਐਕਸਪੀਰੀਅੰਸ ਦੇਖਣ ਚ ਆਈ ਹੈ ਵੀ ਮਰੀਜ਼ ਜਿਹੜਾ ਪਿੱਠ ਦਰਦ ਕਹਿ ਕੇ ਆਉਂਦਾ, ਲੋਅਰ ਬੈਕ ਪੇਨ ਜਿਹਨੂੰ ਆਪਾਂ ਕਹਿ ਰਹੇ ਹਾਂ, ਉਹ ਹੋ ਰਹੀ ਹੈ।
ਜੀ ਜੀ,
ਜਿਹਨੂੰ ਲੋਅਰ ਬੈਕ ਪੇਨ ਹੋ ਰਹੀ ਹੈ ਤਾਂ ਮੇਰਾ ਇੱਕ specially lady more than forty years, ਤਾਂ ਮੇਰਾ ਇੱਕਦਮ ਉਹਦਾ ਆਸਟੀਓਪੋਰੋਸਿਸ ਲੈਵਲ ਚੈੱਕ ਕਰਾਉਣ ਦਾ ਜ਼ਰੂਰ ਦਿਲ ਕਰਦਾ ਵੀ ਉਹਦੀਆਂ ਹੱਡੀਆਂ ਜ਼ਰੂਰ ਕਮਜ਼ੋਰ ਹੋਣਗੀਆਂ, ਹੈ ਨਾ।
ਹੂੰ
ਉਹ ਟੈਸਟ ਕਰਾਉਣੇ ਚਾਹੀਦੇ ਨੇ ਕਈ ਵਾਰੀ ਜੇ ਪੇਸ਼ੈਂਟ ਅਫੋਰਡਿੰਗ ਹੈ, ਨਹੀਂ ਤਾਂ ਜੇ ਨਾ ਵੀ ਕਰਾਓ ਤਾਂ ਉਹਦਾ ਇਲਾਜ ਉਸ ਵੇਲੇ ਸ਼ੁਰੂ ਕਰ ਦੇਣਾ ਚਾਹੀਦਾ। ਇਲਾਜ ਇਕੱਲੀ ਦਵਾਈ ਨਹੀਂ ਹੈ, ਉਹਨੂੰ ਡਾਈਟ ਵਗੈਰਾ ਸਾਰਾ ਕੁਝ ਦੱਸਣਾ ਜ਼ਰੂਰੀ ਹੈਗਾ।
ਜੀ।
ਸੋ ਕਈ ਵਾਰੀ ਲੇਡੀਜ਼ ਆਉਂਦੀਆਂ ਨੇ ਜਿਨ੍ਹਾਂ ਦੇ ਗੋਡੇ ਦੁਖ ਰਹੇ ਨੇ, ਲੱਤਾਂ 'ਚ ਪੀੜ ਹੋ ਰਹੀ ਹੈ। ਇਸ ਤੋਂ ਇਲਾਵਾ ਇੱਕ ਹੋਰ ਬੜੀ ਸਿੰਪਲ ਗੱਲ ਹੁੰਦੀ ਹੈ, ਬੰਦਾ ਕਹਿੰਦਾ ਜੀ ਮੈਨੂੰ ਸਾਰਾ ਸਰੀਰ ਟੁੱਟ ਰਿਹਾ ਹੈ, ਮੇਰੇ ਟੈਸਟ ਸਾਰੇ ਠੀਕ ਆ ਰਹੇ ਨੇ, ਪਰ ਉਹ ਕਦੀ ਵਿਟਾਮਿਨ ਡੀ ਟੈਸਟ ਨਹੀਂ ਕਰਾਉਂਦਾ।
ਹੂੰ ਹਾਂਜੀ ਹਾਂ, ਓਕੇ।
ਕਹਿੰਦਾ ਜੀ ਮੇਰਾ ਖੂਨ ਵੀ ਪੂਰਾ ਹੈ, ਮੈਂ ਰੋਟੀ ਵੀ ਪੂਰੀ ਖਾਂਦਾ, ਪਰ ਉਹ ਖਾਂਦਾ ਕੀ ਹੈਗਾ? ਰੋਟੀ ਤਾਂ ਖਾਂਦਾ ਉਹ ਪਰ ਨਾ ਉਹ ਪ੍ਰੋਪਰਲੀ ਦੁੱਧ ਪੀਂਦਾ ਅਤੇ ਨਾ ਉਹ ਪ੍ਰੋਪਰਲੀ ਪ੍ਰੋਟੀਨਸ ਲੈਂਦਾ ਅਤੇ ਨਾ ਉਹ ਪ੍ਰੋਪਰਲੀ ਧੁੱਪੇ ਜਾ ਕੇ ਵਿਟਾਮਿਨ ਡੀ ਲੈਂਦਾ।
ਜੀ,
ਮਤਲਬ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਜੀ ਵਿਟਾਮਿਨ ਡੀ ਦੀ ਕਿੰਨੀ ਇੰਪੋਰਟੈਂਸ ਹੈ। ਵਿਟਾਮਿਨ ਡੀ ਆਪਣੇ 'ਚ ਸਿਰਫ ਸਿਰਫ ਦੋ ਚੀਜ਼ਾਂ 'ਚ ਪਾਇਆ ਜਾਂਦਾ, ਇੱਕ ਸੂਰਜ ਦੀ ਰੌਸ਼ਨੀ, ਇੱਕ ਅੰਡੇ ਦਾ ਪੀਲਾ ਹਿੱਸਾ।
ਜੀ, ਜੀ ਸਰ, ਜੀ।
ਸੋ ਸੂਰਜ ਦੀ ਰੌਸ਼ਨੀ ਆਪਾਂ ਲੈਂਦੇ ਨਹੀਂ ਕਿਉਂਕਿ ਆਪਾਂ ਕੱਪੜੇ ਪਾਏ ਹੁੰਦੇ ਨੇ।
ਜੀ।
ਜਦੋਂ ਆਪਾਂ ਬਾਹਰ ਜਾਂਦੇ ਹਾਂ, ਹੁਣ ਅੱਜ ਕੱਲ੍ਹ ਆਪਾਂ ਨੂੰ ਰਿਵਾਜ ਬਦਲ ਗਿਆ ਤਾਂ ਆਪਾਂ ਕੋਈ ਨਾ ਕੋਈ ਕਰੀਮ ਲਗਾਈ ਹੁੰਦੀ ਹੈ, ਉਹ ਸੂਰਜ ਤਾਂ ਆਪਣੀ ਚਮੜੀ ਨੂੰ ਟੱਚ ਹੀ ਨਹੀਂ ਕਰਦਾ।
ਹੂੰ ਜੀ।
ਟਾਈਮ ਆਪਣੇ ਕੋਲ ਹੈ ਨਹੀਂ ਵੀ ਐਤਵਾਰ ਨੂੰ ਆਪਾਂ ਪੁਰਾਣੇ ਸਮੇਂ ਵਾਂਗੂ ਧੁੱਪੇ ਬੈਠ ਕੇ ਪਰਿਵਾਰ ਨਾਲ ਗੱਲਾਂ ਮਾਰ ਸਕੀਏ ਅਤੇ ਧੁੱਪ ਸੇਕ ਸਕੀਏ, ਉਹ ਸਮਾਂ ਹੀ ਲੰਘ ਗਿਆ।
ਜੀ। ਜਿਹੜੀ ਟਰਮ ਹੈ ਜੀ ਸਨਬਾਥ।
ਸਨ ਬਾਥ ਹੈ ਨਾ। ਆਪਾਂ ਗੋਰਿਆਂ ਦੀਆਂ ਚੀਜ਼ਾਂ ਤਾਂ ਚ ਲੈ ਲਈਆਂ, ਖਾਣ ਪੀਣ ਵਾਲੀਆਂ, ਕੱਪੜੇ ਵੀ ਲੈ ਲਏ, ਪਰ ਕਦੀ ਇੱਕ ਚੀਜ਼ ਰਿਅਲਾਈਜ਼ ਕੀਤੀ ਹੈ ਵੀ ਗੋਰੇ ਦੋ ਦੋ ਮਹੀਨੇ ਛੁੱਟੀਆਂ ਲੈ ਕੇ ਬੀਚਾਂ 'ਤੇ ਜਾ ਕੇ ਸਨਬਾਥ ਲੈਂਦੇ ਨੇ?
ਹੂੰ ਹੂੰ
ਉਹ ਬੜਾ ਸਾਇੰਟੀਫਿਕ ਵੇ ਹੈ ਜੀ, ਬਹੁਤ ਸਾਇੰਟੀਫਿਕ ਵੇ ਹੈਗਾ ਉਸ ਚੀਜ਼ ਨੂੰ ਲੈਣ ਦਾ।
ਜੀ ਜੀ। ਡਾਕਟਰ ਸਾਹਿਬ, ਜਿਵੇਂ ਜੋੜਾਂ ਦੇ ਦਰਦ ਦੀ ਸਮੱਸਿਆ ਹੁੰਦੀ ਆ, ਉਹਦੇ ਨਾਲ ਜੁੜਦੀ ਹੀ ਹੈ ਗਠੀਏ ਦੇ ਵੀ ਪੇਸ਼ੈਂਟ ਹੁੰਦੇ ਆ। ਜੇਕਰ ਇੱਥੋਂ ਦੀ ਗੱਲ ਕਰੀਏ ਜਾਂ ਫਿਰ ਜਿਹੜੇ ਸਾਡੇ ਪੰਜਾਬੀ ਉਹਨਾਂ ਮੁਲਕਾਂ 'ਚ ਜਾਂਦੇ ਆ, ਕੈਨੇਡਾ, ਅਮਰੀਕਾ, ਜਿੱਥੇ ਜ਼ਿਆਦਾ ਮਾਈਨਸ ਦੇ ਵਿੱਚ ਟੈਂਪਰੇਚਰ ਹੈ ਇਸ ਵੇਲੇ, ਉੱਥੇ ਇਹ ਜ਼ਿਆਦਾ ਗਿਣੀ ਜਾਂਦੀ ਹੈ, ਕਿਉਂਕਿ ਸਾਨੂੰ ਸਰੋਤੇ ਉੱਥੋਂ ਵੀ ਕਾਲ ਕਰਦੇ ਆ, ਔਨਲਾਈਨ ਸਾਡਾ ਰੇਡੀਓ ਉੱਥੇ ਵੀ ਸੁਣਿਆ ਜਾਂਦਾ। ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਪੀੜਤ ਹੁੰਦੇ ਆ, ਗਠੀਏ ਦੇ ਪੇਸ਼ੈਂਟ ਆ ਜਿਹੜੇ, ਉਹ ਕਿਵੇਂ ਡਿਫਰੈਂਸ਼ੀਏਟ ਕਰਦੇ ਹੋ?
ਜੀ।
ਪਹਿਲੀ ਤਾਂ ਗੱਲ ਇਹ ਆ, ਫਿਰ ਉਹਦੀ ਰਿਕਵਰੀ 'ਚ ਕੀ ਚਾਂਸਸ ਹੁੰਦੇ ਆ?
ਦੇਖੋ, ਇਹ ਨਾ ਬਹੁਤ ਅੱਛਾ ਮੁੱਦਾ ਤੁਸੀਂ ਚੱਕਿਆ, ਕਿਉਂਕਿ ਮਰੀਜ਼ ਨਾ ਆਮ ਤੌਰ 'ਤੇ ਆ ਕੇ ਕਹਿੰਦੇ ਜੀ ਸਾਨੂੰ ਗਠੀਆ ਹੋ ਗਿਆ।
ਜੀ।
ਪੰਜਾਹ ਸਾਲ ਸੱਠ ਸਾਲ ਦੀ ਲੇਡੀ ਆਊਗੀ, ਜੀ ਮੈਨੂੰ ਗਠੀਆ ਕਿਸੇ ਨੇ ਕਹਿ ਤਾ ਗਠੀਆ ਹੋ ਗਿਆ, ਪਰ ਉਹ ਪੰਜਾਹ ਸੱਠ ਸਾਲ ਦੀ ਉਮਰ 'ਚ ਮੋਸਟਲੀ ਗਠੀਆ ਹੁੰਦਾ ਨਹੀਂ ਹੈ।
ਜੀ।
ਗਠੀਆ ਜਿਹੜਾ, ਜਿਹਨੂੰ ਅਸੀਂ ਰਿਊਮੇਟਾਇਡ ਆਰਥਰਾਈਟਸ ਕਹਿੰਦੇ ਹਾਂ, ਉਹ ਮੋਸਟਲੀ ਯੰਗ ਬੰਦਿਆਂ ਦੀ ਬਿਮਾਰੀ ਹੈ, ਉਹ ਜਵਾਨੀ 'ਚ, ਯੂਥ 'ਚ ਹੋ ਜਾਂਦੀ ਹੈ, ਹੈ ਨਾ।
ਹੂੰ
ਔਰ ਜਿਹਦਾ ਗਠੀਆ ਹੈਗਾ ਉਹਦੀ ਇੱਕ ਬਹੁਤ ਸਾਇੰਟੀਫਿਕ ਵੇ ਨਾਲ ਟਰੀਟਮੈਂਟ ਲੈਣਾ ਚਾਹੀਦਾ।
ਜੀ।
ਉਹਦੀਆਂ ਦਵਾਈਆਂ ਆਉਂਦੀਆਂ ਨੇ, ਉਹਦੇ ਨਾਲ ਗਠੀਆ ਕੰਟਰੋਲ ਰਹਿੰਦਾ। ਹਾਂ, ਜੇ ਆਪਾਂ ਉਹਦੀਆਂ ਦਵਾਈਆਂ ਨਾ ਲਈਏ ਜਾਂ ਉਹਨਾਂ ਉਸ ਗਠੀਏ ਨੂੰ ਇਲਾਜ ਕਰਨ ਲਈ ਦੇਸੀ ਦਵਾਈਆਂ ਖਾਈਏ ਤਾਂ ਉਹਦਾ ਸੈਕੰਡਰੀ ਇਫੈਕਟ ਕੀ ਹੋਊਗਾ? ਆਪਣੀਆਂ ਹੱਡੀਆਂ ਖਰਾਬ ਹੋ ਜਾਣਗੀਆਂ।
ਜੀ।
ਸੋ ਗਠੀਆ ਜਿਹੜਾ ਓਲਡ ਏਜ ਦਾ ਗਠੀਆ, ਉਹਨੂੰ ਅਸੀਂ ਆਸਟੀਓ ਆਰਥਰਾਈਟਸ ਕਹਿੰਦੇ ਹਾਂ।
ਜੀ।
ਜਿਹਨੂੰ ਆਮ ਤੌਰ 'ਤੇ ਗਠੀਆ ਕਿਹਾ ਜਾਂਦਾ ਉਹ ਹੈਗਾ ਰਿਊਮੇਟਾਇਡ ਆਰਥਰਾਈਟਸ। ਇਹ ਬਿਲਕੁਲ ਟੋਟਲੀ ਡਿਫਰੈਂਟ ਬਿਮਾਰੀਆਂ ਨੇ।
ਜੀ।
ਜਿਹੜੀ ਤੁਸੀਂ ਕੈਨੇਡਾ ਦੀ ਗੱਲ ਕੀਤੀ ਹੈ, ਸੋ ਕੈਨੇਡੀਅਨ ਗੌਰਮੈਂਟ ਉਹਨਾਂ ਨੇ ਇੱਕ ਕੈਨੇਡਾ ਦੇ ਵਿੱਚ ਸੌਰਟ ਆਫ ਲਾਅ ਹੈ, ਇੱਕ ਰੂਲ ਹੈ ਉੱਥੇ, ਕਿਉਂਕਿ ਟੈਂਪਰੇਚਰ ਬਹੁਤ ਘੱਟ ਹੁੰਦਾ, ਠੰਡ ਬਹੁਤ ਹੁੰਦੀ ਹੈ, ਮਾਈਨਸ ਡਿਗਰੀ 'ਚ ਹੁੰਦਾ, ਸੋ ਉੱਥੇ ਜਿਹੜੇ ਵੀ ਡਾਕਟਰ ਕੋਲ ਬੰਦਾ ਜਾਂਦਾ ਉੱਥੇ, ਮਤਲਬ ਜਿਹੜਾ ਅਸੀਂ ਜਨਰਲ ਪ੍ਰੈਕਟੀਸ਼ਨਰ ਕਹਿੰਦੇ ਹਾਂ, ਜੀਪੀ ਕੋਲੇ ਪਹਿਲਾਂ ਡਾਕਟਰ ਪੇਸ਼ੈਂਟ ਜਾਂਦਾ, ਫਿਰ ਸਪੈਸ਼ਲਿਸਟ ਕੋਲ ਜਾਂਦਾ।
ਜੀ। ਜੀ ਜੀ।
ਸੋ ਜੀਪੀ ਉੱਥੇ ਵਿਟਾਮਿਨ ਡੀ ਆਲਮੋਸਟ ਹਰ ਮਰੀਜ਼ ਨੂੰ ਦਿੰਦੇ ਨੇ।
ਜੀ।
ਸੋ ਕੈਨੇਡੀਅਨ ਪੋਪੂਲੇਸ਼ਨ, ਜਿਹੜੇ ਬੰਦੇ ਆਪਣੇ ਹਿੰਦੁਸਤਾਨੀ ਪੰਜਾਬੀ ਕੈਨੇਡਾ 'ਚ ਬੈਠੇ ਹੈ, ਉਹ ਉਹਨਾਂ ਨੂੰ ਤਾਂ ਪ੍ਰੈਕਟੀਕਲੀ ਉੱਥੋਂ ਦੇ ਸਰਕਾਰ, ਉੱਥੋਂ ਦੇ ਡਾਕਟਰ ਵਿਟਾਮਿਨ ਡੀ ਰੈਗੂਲਰ ਖਿਲਾ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਕਿ ਸਾਡੇ ਕੋਲੇ ਧੁੱਪ ਘੱਟ ਆਉਂਦੀ ਹੈ।
ਹੂੰ
They are well aware of it.
ਜੀ ਜੀ।
ਸਮੱਸਿਆ ਆਪਣੇ ਪੰਜਾਬੀਆਂ ਦੀ ਹੈ, ਆਪਾਂ ਸੋਚਦੇ ਹਾਂ ਧੁੱਪ ਬਹੁਤ ਆ ਰਹੀ ਹੈ, ਪਰ ਪ੍ਰੈਕਟੀਕਲੀ ਆਪਾਂ ਲੈ ਨਹੀਂ ਰਹੇ ਉਸ ਧੁੱਪ ਨੂੰ।
ਹੂੰ ਬਿਲਕੁਲ ਜੀ। ਡਾਕਟਰ ਸਾਹਿਬ, ਗਠੀਆ ਤੁਸੀਂ ਆਖਿਆ ਕੰਟਰੋਲ ਕੀਤਾ ਜਾ ਸਕਦਾ ਮੈਡੀਸਨ ਦੇ ਨਾਲ, ਕੀ ਕਿਉਰ ਕੀਤਾ ਜਾਂਦਾ ਜਾਂ ਕੰਟਰੋਲ ਤੱਕ ਰੱਖਿਆ ਜਾਂਦਾ ਵਾ?
ਜੀ ਬਿਲਕੁਲ। ਦੇਖੋ, ਇਹ ਅਗੇਨ ਇੱਕ ਬਹੁਤ ਵੱਡਾ ਆਮ ਆਪਣੇ ਪਿੰਡਾਂ 'ਚ ਭਰਮ ਹੈ, ਆਪਣੇ ਸਮਾਜ 'ਚ ਭਰਮ ਹੈ ਵੀ ਜੀ ਮੈਂ ਦਵਾਈ ਖਾ ਲਈ, ਮੈਂ ਠੀਕ ਕਦੋਂ ਹੋਊਂਗਾ?
ਜੀ।
ਦੇਖੋ, ਕੁਛ ਬਿਮਾਰੀਆਂ ਹੁੰਦੀਆਂ ਨੇ, ਕੁਛ ਸਮਾਂ ਆਪਾਂ ਦਵਾਈ ਲੈਂਦੇ ਹਾਂ, ਉਹ ਬਿਲਕੁਲ ਠੀਕ ਹੋ ਜਾਂਦੀਆਂ ਨੇ। ਕੁਛ ਬਿਮਾਰੀਆਂ ਹੁੰਦੀਆਂ ਨੇ, ਆਪਾਂ ਦਵਾਈ ਲੈਂਦੇ ਹਾਂ, ਆਪਾਂ ਠੀਕ ਰਹਿੰਦੇ ਹਾਂ ਤਾਂ ਆਪਾਂ ਉਹਨੂੰ ਠੀਕ ਗਿਣਦੇ ਹਾਂ। ਜਿਵੇਂ ਸ਼ੂਗਰ ਹੈ, ਸ਼ੂਗਰ ਹੋ ਗਈ, ਸ਼ੂਗਰ ਦੀ ਆਪਾਂ ਦਵਾਈ ਲੈ ਰਹੇ ਹਾਂ, ਸ਼ੂਗਰ ਕੰਟਰੋਲ 'ਚ, ਆਪਾਂ ਕਵਾਂਗੇ ਠੀਕ ਹੈ।
ਜੀ ਜੀ।
ਇਸ ਤਰ੍ਹਾਂ ਹੀ ਜਿਹੜਾ ਰਿਊਮੇਟਾਇਡ ਆਰਥਰਾਈਟਸ ਹੈ, ਜਿਹਨੂੰ ਗਠੀਆ ਕਿਹਾ ਜਾਂਦਾ, ਉਹ ਕਿਸੇ ਨੂੰ ਹੋ ਗਿਆ ਤਾਂ ਉਹਦੀਆਂ ਇੱਕ ਸਟੈਂਡਰਡ ਸੈੱਟ ਆਫ ਮੈਡੀਸਨਸ ਹੈ, ਉਹ ਦਵਾਈਆਂ ਲੈਣੀਆਂ ਚਾਹੀਦੀਆਂ ਨੇ, ਡਾਕਟਰੀ ਇਲਾਜ ਕਰਨਾ ਚਾਹੀਦਾ, ਹਰ ਤਿੰਨ ਮਹੀਨੇ ਚਾਰ ਮਹੀਨੇ ਬਾਅਦ ਆਪਣੇ ਟੈਸਟ ਕਰਾਉਣੇ ਚਾਹੀਦੇ ਨੇ।
ਜੀ।
ਉਹ ਟੈਸਟਾਂ ਦੇ ਹਿਸਾਬ ਨਾਲ ਦਵਾਈ ਦੀ ਡੋਜ਼ ਵੱਧ ਵੀ ਸਕਦੀ ਹੈ, ਘੱਟ ਵੀ ਸਕਦੀ ਹੈ, ਬਹੁਤ ਮਿਨੀਮਲ ਹਫ਼ਤੇ 'ਚ ਇੱਕ ਗੋਲੀ 'ਤੇ ਵੀ ਆ ਸਕਦੀ ਹੈ, ਪਰ ਬੰਦ ਨਹੀਂ ਕਰਨੀ ਚਾਹੀਦੀ ਬਿਨਾਂ ਡਾਕਟਰੀ ਸਲਾਹ ਦੇ।
ਜੀ ਜੀ। ਜੀ ਜੀ।
ਔਰ ਇਸ ਨੂੰ ਜਿੰਨਾ ਆਪਾਂ ਰੈਗੂਲਰ ਲਈ ਜਾਵਾਂਗੇ, ਉਨਾ ਇਹਦੀ ਡੋਜ਼ ਘਟਣ ਦਾ, ਇਹਦਾ ਠੀਕ ਇਲਾਜ ਹੋਣ ਦੇ ਚਾਂਸਿਸ ਜ਼ਿਆਦਾ ਹੁੰਦੇ ਨੇ।
ਜੀ। ਡਾਕਟਰ ਸਾਹਿਬ, ਹੱਡੀਆਂ ਦਾ ਖੁਰਨਾ, ਉਸੇ ਮੁੱਦੇ 'ਤੇ ਦੁਬਾਰਾ ਆਉਂਦੇ ਹਾਂ, ਕੀ ਉਹ ਦਰਦ ਨਾਲ ਹੁੰਦਾ ਜਾਂ ਪੇਨ ਤੋਂ ਬਿਨਾਂ ਵੀ ਇਹ ਹੁੰਦਾ?
ਦੇਖੋ, most of the time it presents with pain, ਦਰਦ ਹੁੰਦੀ ਹੈ, ਪਰ ਕਈ ਵਾਰੀ ਅੰਦਰੋਂ ਅੰਦਰੀ ਹੱਡੀਆਂ ਖੁਰੀ ਜਾਂਦੀਆਂ ਨੇ, ਦਰਦ ਹੁੰਦੀ ਨਹੀਂ, ਮਰੀਜ਼ ਇੱਕ ਭੁਲੇਖੇ 'ਚ ਪਿਆ ਰਹਿੰਦਾ ਹੈਗਾ। ਔਰ ਉਹਦਾ ਨਤੀਜਾ ਕੀ ਹੁੰਦਾ? ਇੱਕ ਛੋਟਾ ਜਿਹਾ ਹਾਦਸਾ ਹੁੰਦਾ, ਇੱਕ ਬਜ਼ੁਰਗ ਆਦਮੀ ਹੈ, ਬੈੱਡ ਤੋਂ ਉੱਠਿਆ ਵਾਸ਼ਰੂਮ ਜਾਣ ਲਈ ਅਤੇ ਗਿਰ ਗਿਆ ਅਤੇ ਉਹਦਾ ਚੂਲਾ ਟੁੱਟ ਗਿਆ।
ਹੂੰ ਐਕਸੀਡੈਂਟ।
ਉਹ ਹੱਡੀਆਂ ਦੇ ਖੁਰਨ ਕਰਕੇ ਆਸਟੀਓਪੋਰੋਸਿਸ ਕਾਲ ਹੈ।
ਜੀ
ਕੋਈ ਬਜ਼ੁਰਗ ਲੇਡੀ ਹੈ, ਉਹ ਤੁਰੀ ਜਾ ਰਹੀ ਹੈ, ਹਲਕੀ ਜਿਹੀ ਗਿਰੀ ਅਤੇ ਉਹਦੀ ਬਾਂਹ ਦੀ ਕਲਾਈ ਟੁੱਟ ਗਈ।
ਜੀ ਜੀ।
ਸੋ ਉਹ ਹੱਡੀਆਂ ਦੇ ਖੁਰਨ ਕਰਕੇ ਫ੍ਰੈਕਚਰ ਹੋ ਰਿਹਾ। ਸੋ ਅਸੀਂ ਇਹਨਾਂ ਫ੍ਰੈਕਚਰ, ਜਿਹੜੇ ਵੀ ਕਿਸੇ ਮਰੀਜ਼ ਨੂੰ ਇਹ ਫ੍ਰੈਕਚਰ ਹੁੰਦਾ, ਉਸ ਫ੍ਰੈਕਚਰ ਦਾ ਤਾਂ ਇਲਾਜ ਕਰਦੇ ਹਾਂ, ਪਰ ਨਾਲ ਉਹਦਾ ਪੈਰਲਲ ਹੱਡੀਆਂ ਖੁਰਨ ਦਾ ਇਲਾਜ ਸ਼ੁਰੂ ਕਰ ਦਿੰਦੇ ਹਾਂ, ਉਹ ਨਾਲ ਹੀ ਸ਼ੁਰੂ ਹੋ ਜਾਂਦਾ ਹੈ।
ਜੀ ਜੀ। ਡਾਕਟਰ ਸਾਹਿਬ, ਜਦੋਂ ਅਸੀਂ ਸਾਡੀ ਖੁਰਾਕ ਦੀ ਗੱਲ ਕਰਦੇ ਹਾਂ, ਖੁਰਾਕ ਨੂੰ ਲੈ ਕੇ ਵੀ ਵੱਖ-ਵੱਖ ਲੋਕਾਂ ਦੀ ਵੱਖਰੀ ਵੱਖਰੀ ਚੁਆਇਸ ਹੁੰਦੀ ਆ। ਜਿਵੇਂ ਤੁਸੀਂ ਐਗ ਦੀ ਗੱਲ ਕੀਤੀ ਸੀ, ਕੁਝ ਲੋਕ ਸ਼ਾਇਦ ਨਹੀਂ ਵੀ ਖਾਂਦੇ ਹੋਣੇ ਜਾਂ ਨਹੀਂ ਖਾਣਾ ਚਾਹੁੰਦੇ ਹੋਣੇ।
ਬਿਲਕੁਲ ਜੀ, ਬਿਲਕੁਲ।
ਇਸੇ ਤਰ੍ਹਾਂ ਮਿਲਕ ਹੈ, ਦੁੱਧ ਹੈ, ਕੁਝ ਲੋਕ ਠੀਕ ਹੈ ਪੀਂਦੇ ਆ, ਕੁਝ ਨਹੀਂ ਵੀ ਪੀਂਦੇ ਹੁੰਦੇ। ਔਰ ਦੂਸਰਾ ਚਾਹ, ਕੌਫੀ ਜਾਂ ਫਿਰ ਕਈ ਲੋਕੀ ਸਿਗਰਟ ਦੇ ਨਾਲ, ਬੀੜੀ ਸਿਗਰਟ ਹੈ, ਇਹਨਾਂ ਚੀਜ਼ਾਂ ਨਾਲ ਜੁੜੇ ਹੁੰਦੇ ਆ, ਜਾਂ ਫਿਰ ਹੋ ਸਕਦਾ ਉਹਨਾਂ ਦਾ ਆਲਾ ਦੁਆਲਾ, ਰਹਿਣ ਸਹਿਣ ਜਾਂ ਕੰਮ ਉਹਨਾਂ ਨੂੰ ਨੇੜੇ ਤੇੜੇ ਵੀ, ਮਤਲਬ ਹੋਰ ਚੋਇਸ ਨਾ ਹੁੰਦੀ ਹੋਵੇ। ਇਹ ਜਿਹੜੀ ਖੁਰਾਕ ਦਾ ਜਿਹੜਾ ਸਰਕਲ ਆ, ਇਹ ਕਿੰਨਾ ਕੁ ਪ੍ਰਭਾਵਿਤ ਕਰਦਾ ਜਾਂ ਫਿਰ ਕੀ ਕੀ ਚੋਇਸਸ ਬੰਦੇ ਕੋਲ ਫਿਰ ਬਚ ਜਾਂਦੀਆਂ ਹੁੰਦੀਆਂ?
ਦੇਖੋ, ਖੁਰਾਕ ਤਾਂ ਪ੍ਰਾਈਮ ਇੰਪੋਰਟੈਂਸ ਹੈ ਜੀ, ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਹੀ ਖੁਰਾਕ ਹੈ।
ਜੀ।
ਤੁਸੀਂ ਜਿਹੜੀ ਗੱਲ ਕੀਤੀ, ਸਭ ਤੋਂ ਪਹਿਲਾਂ ਸਿਗਰਟ ਔਰ ਸ਼ਰਾਬ, ਇਹ ਦੋਨੋਂ ਹੀ ਚੀਜ਼ਾਂ ਇਕੱਲੀਆਂ ਆਪਣੇ ਫੇਫੜਿਆਂ ਨੂੰ ਖਰਾਬ ਨਹੀਂ ਕਰਦੀਆਂ, ਆਪਣੇ ਲਿਵਰ ਨੂੰ ਖਰਾਬ ਨਹੀਂ ਕਰਦੀਆਂ, ਇਹ ਆਪਣੀਆਂ ਹੱਡੀਆਂ ਨੂੰ ਵੀ ਖਰਾਬ ਕਰਦੀਆਂ ਨੇ। ਇਹਨਾਂ ਨਾਲ ਹੱਡੀਆਂ ਦਾ ਖੁਰਨਾ ਵੱਧਦਾ ਹੈਗਾ। ਸੋ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਆਪਾਂ ਨੂੰ ਸਮੋਕਿੰਗ ਔਰ ਤਾਂ ਬੰਦ ਹੀ ਕਰ ਦੇਣੀ ਚਾਹੀਦੀ ਹੈ, ਡਰਿੰਕਿੰਗ ਵੀ ਬੰਦ ਕਰ ਦਿੱਤੀ ਜਾਏ ਤਾਂ ਬਹੁਤ ਅੱਛਾ ਹੈ, ਅਦਰਵਾਈਜ਼ ਇਸ ਨੂੰ ਬਹੁਤ ਹੀ ਲਿਮਿਟਿਡ ਨਾ ਮਾਤਰ ਕੀਤਾ ਜਾਏ। ਜਿਹੜੀ ਦੂਜੀ ਗੱਲ ਹੈ ਕਿ ਉਹਨਾਂ ਨੂੰ ਅਵੇਲੇਬਿਲਟੀ ਨਹੀਂ ਹੈ, ਕਈ ਬੰਦੇ ਅੰਡੇ ਨਹੀਂ ਖਾਂਦੇ ਜੀ, ਉਹਨਾਂ ਦੇ ਰਿਲੀਜੀਅਸ ਸੈਂਟੀਮੈਂਟਸ ਹੈ, ਉਹ ਬਿਲਕੁਲ ਰਹਿਣੇ ਚਾਹੀਦੇ ਨੇ ਜੀ। ਉਹਦੇ 'ਚ ਇਹ ਹੈ ਕਿ ਇੱਕ ਬੜਾ ਨੈਚੁਰਲ ਤਰੀਕੇ ਨਾਲ high calcium high protein diet ਹੈ ਜੀ ਸੋਇਆਬੀਨ।
ਜੀ।
ਸੋਇਆ ਨਿਊਟਰੀਲਾ ਆਉਂਦੀ ਹੈ ਜੀ, ਸੋਇਆ ਗ੍ਰੈਨਿਊਲਸ ਆਉਂਦੇ ਨੇ, ਸੋਇਆ ਕਈ ਤਰ੍ਹਾਂ ਦਾ ਆਉਂਦਾ, ਸੋਇਆ ਦੁੱਧ ਆਉਂਦਾ, ਟੋਫੂ ਪਨੀਰ ਆਉਂਦਾ।
ਜੀ।
ਸੋ ਆਪਾਂ ਹਫ਼ਤੇ 'ਚ ਤਿੰਨ ਜਾਂ ਚਾਰ ਵਾਰੀ ਉਸ ਨੂੰ ਕਿਸੇ ਵੀ ਸ਼ਕਲ 'ਚ ਲੈ ਕੇ ਆਪਾਂ ਅੰਡੇ ਨੂੰ ਕੰਪਨਸੇਟ ਕਰ ਸਕਦੇ ਹਾਂ। ਜਿਹੜਾ ਯੈਲੋ ਪਾਰਟ ਹੈ ਵਿਟਾਮਿਨ ਡੀ ਦਾ, ਉਹ ਬੜਾ ਸਿੰਪਲ ਹੈ ਜੀ, ਆਪਾਂ ਧੁੱਪੇ ਬੈਠੋ ਜੀ, ਬਿਨਾਂ ਕਰੀਮ ਲਗਾਏ, ਬਿਨਾਂ ਜਿੱਦਣ ਛੁੱਟੀ ਹੈ ਆਪਾਂ ਅੱਧਾ ਪੌਣਾ ਘੰਟਾ ਧੁੱਪ 'ਚ ਬੈਠੋ, ਸੋ ਆਪਾਂ ਉੱਥੋਂ ਵਿਟਾਮਿਨ ਡੀ ਲੈ ਸਕਦੇ ਹਾਂ, that is very helpful.
ਜੀ। ਹੂੰ
ਜਿਹੜਾ ਬੰਦਾ ਆਪਣੇ ਕਿਸੇ ਵੀ ਕੰਮਕਾਰ ਲਈ ਪ੍ਰੋਫੈਸ਼ਨਲੀ ਵੀ ਕਈ ਦਿੱਕਤ ਆਉਂਦੀ ਹੈ ਜੀ, ਮੇਰੇ ਕੋਲ ਕਈ ਮਰੀਜ਼ ਆਉਂਦੇ ਆ ਜੀ ਜਿਹੜੇ ਟੈਕਨੋਕਰੈਟਸ ਹੈ ਜੀ, ਜਿਹੜੇ ਸਵੇਰੇ ਲੈਪਟਾਪ 'ਤੇ ਬਹਿ ਜਾਂਦੇ ਨੇ ਜੀ, ਵੱਡੀਆਂ ਵੱਡੀਆਂ ਕੰਪਨੀਆਂ 'ਚ ਕੰਮ ਕਰ ਰਹੇ ਆ, ਬਹੁਤ ਵੱਡੀਆਂ ਤਨਖਾਹਾਂ ਲੈ ਰਹੇ ਨੇ, ਪਰ ਉਹ ਸਵੇਰੇ ਜਾਂਦੇ ਨੇ ਅਤੇ ਰਾਤ ਨੂੰ ਆਉਂਦੇ ਨੇ।
ਜੀ। ਜੀ। ਹੂੰ
ਸੋ ਉਹ ਬੱਚਿਆਂ ਨੂੰ ਮੈਂ ਹਮੇਸ਼ਾ ਇਹ ਕਹਿੰਦਾ ਹੁੰਦਾ ਕਿ ਤੁਹਾਨੂੰ ਐਗਜ਼ੈਕਟਿਵ ਕਲਾਸ ਬਿਮਾਰੀ ਹੈ, ਅਮੀਰ ਬੰਦਿਆਂ ਦੀ ਬਿਮਾਰੀ ਹੈ ਵੀ ਤੁਸੀਂ ਸਾਰਾ ਦਿਨ ਲੈਪਟਾਪ 'ਤੇ ਬੈਠੇ ਹੋ, ਧੁੱਪੇ ਨਹੀਂ ਜਾ ਰਹੇ, ਉਹ ਤੁਹਾਨੂੰ ਇਹ ਬਿਮਾਰੀ ਆਊਗੀ।
ਹੂੰ ਜੀ।
ਕਿਰਪਾ ਕਰਕੇ ਥੋੜ੍ਹਾ ਜਿਹਾ ਸਮਾਂ ਆਪਣੀ ਸਿਹਤ ਲਈ ਕੱਢੋ, ਥੋੜ੍ਹੀ ਐਕਸਰਸਾਈਜ਼ ਕਰੋ, ਥੋੜ੍ਹੀ ਸਟ੍ਰੈਚਿੰਗ ਕਰੋ, ਥੋੜ੍ਹਾ ਬਾਹਰ ਐਟਮੋਸਫੀਅਰ 'ਚ ਜਾਓ, ਸਾਫ਼ ਹਵਾ 'ਚ ਜਾਓ, ਉਹ ਜ਼ਰੂਰੀ ਹੈ, ਹੈ ਨਾ।
ਜੀ। ਜੀ।
ਸੋ ਖੁਰਾਕ ਤਾਂ ਆਪਾਂ ਇਹ ਸਾਰੀ ਜੀ ਮੇਰੇ ਹਿਸਾਬ ਨਾਲ ਨਾ ਜੀ ਆਪਣਾ ਥੋਟ ਪ੍ਰੋਸੈਸ ਹੈ, ਆਪਾਂ ਕਿਸ ਚੀਜ਼ ਨੂੰ ਪ੍ਰਾਇਰਟੀ ਦੇਣੀ ਹੈ।
ਹੂੰ
ਆਪਾਂ ਆਪਣੀ ਸਿਹਤ ਨੂੰ ਪ੍ਰਾਇਰਟੀ ਦੇਵਾਂਗੇ, ਤਾਂ ਖੁਰਾਕ ਆਪਣੇ ਆਪ ਚੰਗੀ ਖਾਵਾਂਗੇ।
ਬਿਲਕੁਲ ਜੀ। ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਹੁਣ ਕੁਝ ਜੌਬਸ ਦੀ ਗੱਲ ਕੀਤੀ ਹੈ, I T professionals ਹੈ ਜਿਹੜੇ ਜ਼ਿਆਦਾ ਸਮਾਂ ਆਪਣੇ ਕੰਪਿਊਟਰ ਜਾਂ ਲੈਪਟਾਪ ਦੇ ਨਾਲ ਜੁੜੇ ਰਹਿੰਦੇ ਆ, ਜਾਂ ਫਿਰ ਇਹ ਆਖੀਏ ਕਿ ਝੁਕੇ ਰਹਿੰਦੇ ਆ, ਔਰ ਇਸੇ ਤਰ੍ਹਾਂ ਜੋੜਦੇ ਹਾਂ ਜੌਬ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸਾਡੇ ਇੱਥੇ ਟਰੱਕਰਸ ਹੈ ਜਿਹੜੇ ਟਰੱਕ ਡਰਾਈਵਰਸ ਹੈ, ਜਾਂ ਫਿਰ ਸਾਡੇ ਲੋਕੀ ਕੈਨੇਡਾ, ਅਮਰੀਕਾ, ਯੂਰਪ ਵੱਖ-ਵੱਖ ਮੁਲਕਾਂ 'ਚ ਜਾ ਕੇ ਟਰੱਕਿੰਗ ਕਰਦੇ ਆ, ਉਹ ਜਦੋਂ ਇੱਕ ਸਟਿਫ ਜੌਬ ਹੈ, ਹਾਰਡ ਜੌਬ ਹੈ ਔਰ ਡੇਲੀ ਉਹੀ ਜੌਬ ਆ ਕਾਫੀ ਸਾਲਾਂ ਤੋਂ ਹੈ, ਉਹ ਹੱਡੀਆਂ ਨੂੰ ਕੀ ਮਤਲਬ ਉਹਦੇ ਵਿੱਚ ਕਿੰਨਾ ਕੁ ਦਬਾਅ ਪਾਉਂਦੀ ਹੈ, ਕਿੰਨਾ ਕੁ ਪ੍ਰੈਸ਼ਰ ਹੁੰਦਾ, ਉਹਦੇ ਵਿੱਚੋਂ ਕਿੱਥੇ ਕੁ ਮਤਲਬ ਆਪਾਂ ਆਖੀਏ ਕਿ ਕੀ ਚੇਂਜ ਕੀਤਾ ਜਾ ਸਕਦਾ ਹੈ?
ਦੇਖੋ, ਜਿੰਨਾ ਜਿੱਥੋਂ ਤੱਕ ਆਪਾਂ ਇਹ ਲੈ ਕੇ ਚੱਲੀਏ ਕਿ ਹੱਡੀਆਂ 'ਤੇ ਕਿੰਨਾ ਕੁ ਦਬਾਅ ਆਊਗਾ, ਜਿਹੜੇ ਬੰਦੇ ਪ੍ਰੋਫੈਸ਼ਨਲੀ ਹਾਰਡ ਵਰਕ ਕਰਦੇ ਨੇ ਉਹਨਾਂ ਦਾ ਆਪਾਂ ਐਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਸ਼ਾਇਦ ਬਹੁਤ ਓਵਰ ਐਗਜ਼ਰਸ਼ਨ ਕਰਨ ਨਾਲ ਸਾਲ ਦੋ ਸਾਲ ਪਹਿਲਾਂ ਜੋੜ ਦੁਖਣ ਲੱਗ ਜਾਣਗੇ।
ਜੀ। ਜੀ। ਜੀ।
ਪਰ ਫਿਰ ਵੀ ਤੁਸੀਂ ਕਦੀ ਇਹ ਦੇਖੋ ਕਿ ਜਿਹੜੇ ਪ੍ਰੋਪਰ ਐਕਸਰਸਾਈਜ਼ ਕਰਦੇ ਨੇ, ਐਥਲੈਟਿਕਸ ਕਰਦੇ ਨੇ, ਰਨਿੰਗ ਕਰਦੇ ਨੇ ਜਾਂ ਜਿੰਮ ਜਾਂਦੇ ਨੇ, ਪਰ ਓਵਰ ਵੇਟਸ ਨਹੀਂ ਚੱਕਦੇ, ਆਪਣਾ ਰੂਟੀਨ ਕੰਮ ਕਰਦੇ ਨੇ।
ਜੀ। ਹੂੰ।
ਜੇ ਦਿਨ 'ਚ ਆਪਾਂ ਸਪੋਜ਼ ਕਰ ਲਓ ਦਸ ਘੰਟੇ ਆਪਾਂ ਗੱਡੀ ਚਲਾਈ ਹੈ, ਆਪਾਂ ਹਫ਼ਤੇ 'ਚ ਪੰਜ ਦਿਨ ਚਲਾ ਲਈ, ਦੋ ਦਿਨ ਆਪਾਂ ਰੈਸਟ ਕੀਤਾ ਤਾਂ ਕੁਛ ਨਹੀਂ ਹੁੰਦਾ।
ਜੀ। ਹੂੰ।
ਹੱਡੀਆਂ ਨੂੰ, ਮਸਲਸ ਨੂੰ ਆਪਾਂ ਜਿੰਨਾ ਕੰਮ ਲਵਾਂਗੇ ਇੱਕ ਕੰਟਰੋਲਡ ਵੇ ਨਾਲ, ਉਨੀ ਸਗੋਂ ਇਹਨਾਂ 'ਚ ਤਾਕਤ ਆਊਗੀ, ਹੈ ਨਾ।
ਜੀ। ਹੂੰ।
ਸੋ ਇਹ ਇੱਕ ਭਰਮ ਹੈ ਕਿ ਮੈਂ ਜੀ ਮੇਰੇ ਗੋਡੇ ਤਾਂ ਖਰਾਬ ਹੋ ਗਏ ਜੀ, ਮੈਂ ਬਹੁਤ ਜ਼ਿਆਦਾ ਕੰਮ ਕੀਤਾ। ਨਾ ਵੀਰੇ, ਇੱਦਾਂ ਨਹੀਂ ਹੁੰਦਾ।
ਹੂੰ।
ਬਹੁਤ ਜ਼ਿਆਦਾ ਧੱਕਾ ਕੀਤਾ ਹੋਏ, ਜੇ ਚੌਵੀ ਘੰਟਿਆਂ 'ਚੋਂ ਵੀਹ ਘੰਟੇ ਕੰਮ ਕੀਤਾ ਤਾਂ ਮੰਨ ਲਾਂਗਾ, ਜੇ ਦਸ ਘੰਟੇ ਕੰਮ ਕੀਤਾ ਤਾਂ ਹੱਡੀਆਂ 'ਚ ਕਮਜ਼ੋਰੀ ਨਹੀਂ ਆਏਗੀ, ਤਾਕਤ ਆਏਗੀ ਸਗੋਂ।
ਹੂੰ। ਡਾਕਟਰ ਸਾਹਿਬ, ਇੱਕ ਹੋਰ ਗੱਲ ਜੁੜਦੀ ਆ। ਮੰਨ ਲਓ ਜਦੋਂ ਨਾ ਨਵਾਂ ਸਾਲ ਆਉਂਦਾ ਹੁੰਦਾ ਕੋਈ ਵੀ ਆ, ਲਗਭਗ ਲੋਕਾਂ ਦੇ ਮਨਾਂ ਵਿੱਚ ਇਹ ਹੁੰਦਾ ਕਿ ਉਹ ਇੱਕ ਰੈਜ਼ੋਲੂਸ਼ਨ ਲੈ ਕੇ ਆਉਂਦਾ ਕਿ ਮੈਂ ਆਪਣੇ ਵਿੱਚ ਆਹ ਚੇਂਜ ਲੈ ਕੇ ਆਵਾਂਗਾ। ਕੁਝ ਲੋਕਾਂ ਨੇ ਕੁਝ ਟਰੈਵਲ ਕਰਨ ਦਾ ਸੋਚਿਆ ਹੁੰਦਾ, ਜਾਂ ਫਿਰ ਕਈਆਂ ਨੇ ਇਹ ਕੀਤਾ ਹੁੰਦਾ ਆਪਣੇ ਕਾਰੋਬਾਰ ਜਾਂ ਬਿਜ਼ਨਸ ਜਾਂ ਜੋਬ ਦੇ ਵਿੱਚ, ਜਾਂ ਫਿਰ ਆਪਣਾ ਲੁੱਕ ਹੈ ਜਿਹੜੀ ਵੀ ਮੈਂ ਆਪਣੀ ਦਿਖਾਵਟ ਨੂੰ ਹੋਰ ਕਿਸ ਤਰ੍ਹਾਂ ਚੰਗਾ ਕਰ ਸਕਦਾ, ਕਿਉਂਕਿ ਸੋਸ਼ਲ ਮੀਡੀਆ 'ਤੇ ਲਗਭਗ ਹਰ ਇੱਕ ਨੇ ਆਪਣੀਆਂ ਫੋਟੋਆਂ ਵੀ ਪਾਉਣੀਆਂ ਹੁੰਦੀਆਂ ਨੇ, ਲਾਈਕਸ ਵਗੈਰਾ ਵੀ ਦੇਖਣੇ ਹੁੰਦੇ ਆ।
ਜੀ ਜੀ
ਮੀਨਸ ਅਗਲਾ ਕੰਪੈਰੀਜ਼ਨ ਕਰਦਾ ਕਿ ਮੇਰੀ ਫੋਟੋ ਮੇਰੇ ਪੰਜ ਸਾਲ ਪਹਿਲਾਂ ਤੋਂ ਮੇਰੀ ਤਸਵੀਰ ਤੋਂ ਕਿੰਨਾ ਕੁ ਫਰਕ ਹੈ, ਵੀ ਮੈਂ ਚੰਗਾ ਦਿਖਾਂ। ਔਰ ਇਸ ਚੀਜ਼ ਨੂੰ ਲੈ ਕੇ ਜਦੋਂ ਆਪਾਂ ਚਲੋ ਨਵੇਂ ਸਾਲ ਦੇ ਰੈਜ਼ੋਲੂਸ਼ਨ ਦੀ ਗੱਲ ਕਰਦੇ ਹਾਂ, ਬੰਦਾ ਕਹਿੰਦਾ ਕਿ ਮੈਂ ਜਿੰਮ ਜੁਆਇਨ ਕਰਨੀ ਆ, ਜਿੰਮ ਜੁਆਇਨ ਕਰਨੀ ਆ, ਉਹਦੀ ਏਜ ਵੱਖ-ਵੱਖ ਹੋ ਸਕਦੀ ਹੈ, ਹੋ ਸਕਦਾ ਉਹ ਤੀਹ ਸਾਲ 'ਚ ਚਾਹੁੰਦਾ ਹੋਵੇ ਜਾਂ ਪੈਂਤੀ ਸਾਲ ਜਾਂ ਚਾਲੀ ਸਾਲ 'ਚ। ਉਦੋਂ ਤੱਕ ਤੁਸੀਂ ਆਖਿਆ ਕਿ ਇਸ ਤਰ੍ਹਾਂ ਦੀਆਂ ਹੱਡੀਆਂ ਨਾਲ ਜੁੜੀਆਂ ਵੀ ਪ੍ਰੋਬਲਮ ਨੇ ਜਿਹੜੀਆਂ ਉਹ ਹੌਲੀ ਹੌਲੀ ਪਣਪਣੀਆਂ ਸ਼ੁਰੂ ਹੋ ਸਕਦੀਆਂ ਨੇ। ਅਤੇ ਫਿਰ ਜਿਹੜੇ ਜਿੰਮ ਜੁਆਇਨ ਕਰਨਾ ਚਾਹੁੰਦੇ ਨੇ ਇਸ ਦੇ ਵਿੱਚ ਉਹਨਾਂ ਨੂੰ ਕਿੰਨਾ ਕੁ ਸੋਚ ਸਮਝ ਕੇ ਇਹ ਚੀਜ਼ ਕਰਨੀ ਚਾਹੀਦੀ ਆ?
ਦੇਖੋ, ਗੱਲ ਜਿੰਮ ਦੀ ਮੈਂ ਬਾਅਦ 'ਚ ਕਰੂੰਗਾ, ਗੱਲ ਐਕਸਰਸਾਈਜ਼ ਦੀ ਕਰੂੰਗਾ।
ਜੀ।
ਐਕਸਰਸਾਈਜ਼ ਸ਼ੁਰੂ ਕਰਨ ਦੀ ਕੋਈ ਉਮਰ ਨਹੀਂ ਹੈ ਜੀ।
ਜੀ।
ਤੁਹਾਡਾ ਕਿਸੇ ਵੀ ਉਮਰ ਦੇ ਵਿੱਚ ਮਨ ਰੈਜ਼ੋਲੂਸ਼ਨ ਆ ਗਿਆ ਵੀ ਭਾਈ ਹੁਣ ਮੈਂ ਵਧੀਆ ਦਿਖਣਾ, ਹੁਣ ਮੈਂ ਆਪਣੀ ਸਿਹਤ ਠੀਕ ਕਰਨੀ ਹੈ, ਤਾਂ ਉਹ ਤੁਹਾਡਾ ਨਿਊ ਈਅਰ ਰੈਜ਼ੋਲੂਸ਼ਨ ਬਣ ਜਾਂਦਾ ਹੈ ਨਾ।
ਹੂੰ ਜੀ।
ਜਿਮ ਜਾਓ ਜਾਂ ਨਾ ਜਾਓ, ਉਹ ਅਲੱਗ ਗੱਲ ਹੈ। There are so many different ways, ਕਿੰਨੇ ਹੀ ਤਰੀਕੇ ਨੇ ਜੀ ਐਕਸਰਸਾਈਜ਼ ਕਰਨ ਦੇ।
ਹੂੰ
ਆਪਣੇ ਬਜ਼ੁਰਗ ਕਿਉਂ ਚੰਗੇ ਸੀ ਜੀ? ਵੀਹ ਵੀਹ ਕੋਹ ਸਾਈਕਲ 'ਤੇ ਜਾਂਦੇ ਸੀ ਜੀ, ਹੈ ਨਾ।
ਜੀ, ਸਾਈਕਲਿੰਗ।
ਆਪਾਂ ਸਾਈਕਲ ਛੱਡਤੀ ਹੈ ਜੀ।
ਹੂੰ
ਹੁਣ ਆਪਾਂ ਸਾਈਕਲ ਕੀ ਕਰਦੇ ਹਾਂ ਜੀ? ਆਪਾਂ ਸਾਈਕਲ 'ਤੇ ਕੱਪੜਾ ਮਾਰ ਕੇ ਸਵੇਰੇ ਦੋ ਕਿਲੋਮੀਟਰ ਸਾਈਕਲ ਚਲਾ ਕੇ ਕਹਿੰਦੇ ਹਾਂ ਵੀ ਮੈਂ ਤਾਂ ਬਹੁਤ ਐਕਸਰਸਾਈਜ਼ ਕਰ ਲਈ।
ਜੀ।
ਉਹ ਗਲਤ ਹੈ। ਸੜਕ 'ਤੇ ਜਾਓ, ਵਾਕਿੰਗ ਕਰੋ, ਰਨਿੰਗ ਕਰੋ। ਮੈਂ ਕਿੰਨੀਆਂ ਹੀ ਤੁਹਾਨੂੰ ਆਪਣੇ ਪਟਿਆਲੇ ਸ਼ਹਿਰ 'ਚ ਜਾਂ ਆਪਣੇ ਪੰਜਾਬ 'ਚ ਐਗਜ਼ਾਮਪਲ ਦੱਸ ਸਕਦਾ, ਜਿਹੜੇ ਬੰਦੇ ਡੇਢ ਡੇਢ ਸੌ ਕਿੱਲੋ ਦੇ ਸੀ, ਉਹਨਾਂ ਦੇ ਮਨ 'ਚ ਇੱਕ ਵਾਰੀ ਆ ਗਿਆ ਕਿ ਅਸੀਂ ਆਪਣੀ ਸਿਹਤ ਠੀਕ ਕਰਨੀ ਹੈ, ਅਤੇ ਉਹਨਾਂ ਨੇ ਠਾਣ ਲਈ, ਤਾਂ ਦੋ ਸਾਲਾਂ ਬਾਅਦ ਉਹਨਾਂ ਦਾ ਮੁਹਾਂਦਰਾ ਹੀ ਬਦਲ ਗਿਆ,
ਹੂੰ
ਉਹਨਾਂ ਦੀ ਸਿਹਤ ਚੰਗੀ ਹੋ ਗਈ। ਔਰ ਇੱਕ ਮੈਂ ਹੋਰ ਤੁਹਾਨੂੰ ਕਹਿਣਾ ਚਾਹੂੰਗਾ, ਹਰ ਬੰਦੇ ਦਾ ਦਿਲ ਕਰਦਾ ਕਿ ਮੈਂ ਸੋਹਣਾ ਦਿਖਾਂ।
ਜੀ ਜੀ।
ਹਰ ਬੰਦੇ ਦਾ ਦਿਲ ਕਰਦਾ ਕਿ ਮੈਂ ਕਿਸੇ ਵਿਆਹ 'ਤੇ ਜਾਵਾਂ ਅਤੇ ਲੋਕੀ ਕਹਿਣ ਵੀ ਯਾਰ ਤੂੰ ਬੜਾ ਸਮਾਰਟ ਲੱਗ ਰਿਹਾ।
ਜੀ।
ਤਾਂ ਉਹ ਇਕੱਲਾ ਕੱਪੜਿਆਂ ਨਾਲ ਸਮਾਰਟਨੈਸ ਨਹੀਂ ਆਏਗੀ, ਜੇ ਤੁਹਾਡਾ ਢਿੱਡ ਹੀ ਨਿਕਲਿਆ ਹੋਇਆ ਤਾਂ ਕਾਹਦੇ ਸਮਾਰਟ ਰਵਾਂਗੇ?
ਹੂੰ ਜੀ।
ਸੋ ਸਿਹਤ ਮੇਨਟੇਨ ਕਰਨੀ ਜ਼ਰੂਰੀ ਹੈ। ਦੂਜੀ ਗੱਲ, ਹਰ ਬੰਦਾ ਚਾਹੁੰਦਾ ਕਿ ਮੈਂ ਵੱਧ ਤੋਂ ਵੱਧ ਜੀਵਾਂ।
ਜੀ।
ਸੋ ਜੇ ਆਪਾਂ ਚੰਗਾ ਜੀਣਾ ਅਤੇ ਵੱਧ ਜੀਣਾ ਅਤੇ ਤੰਦਰੁਸਤੀ ਨਾਲ ਜੀਣਾ, ਤਾਂ ਫੇਰ ਤਾਂ ਸਿਹਤ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ ਜੀ।
ਹੂੰ ਜੀ। ਮੰਨ ਲਓ ਡਾਕਟਰ ਸਾਹਿਬ ਦਰਦ ਹੋ ਰਿਹਾ, ਪੇਸ਼ੈਂਟ ਆ, ਤੁਸੀਂ ਵੱਖ-ਵੱਖ ਉਮਰ ਦੇ ਜਿਵੇਂ ਪੇਸ਼ੈਂਟ ਹੁੰਦੇ ਆ, ਜੋੜਾਂ 'ਚ ਦਰਦ ਹੈ, ਕਿਤੇ ਨਾ ਕਿਤੇ ਰਿਕਮੈਂਡ ਹੁੰਦਾ ਕਿ ਤੁਸੀਂ ਇਹ ਐਕਸਰਸਾਈਜ਼ ਕਰੋ। ਦਰਦ ਦੇ ਵਿੱਚ ਐਕਸਰਸਾਈਜ਼ ਕਰ ਸਕਦਾ ਜਾਂ ਉਹਦੇ ਵਿੱਚ ਕੁਛ ਅਵੋਇਡ ਹੁੰਦਾ ਜੀ?
ਦੇਖੋ, ਅਗੇਨ ਇਹ ਡਿਪੈਂਡ ਕਰਦਾ, ਇਹ ਡਾਕਟਰੀ ਸਲਾਹ ਦੇ ਹਿਸਾਬ ਨਾਲ ਹੁੰਦਾ ਵੀ ਆਪਾਂ ਕਿਸ ਤਰ੍ਹਾਂ ਦੀ ਦਰਦ ਦੇ ਵਿੱਚ ਕਿਸ ਤਰ੍ਹਾਂ ਦੀ ਐਕਸਰਸਾਈਜ਼ ਕਰਨੀ ਹੈਗੀ ਹੈ। ਜਿਹੜੀ ਇੱਕ ਰੂਟੀਨ ਡੰਬ ਜੀ ਪੇਨ ਹੈ, ਜਿਹੜੀ ਆਪਾਂ ਕਹਿੰਦੇ ਹਾਂ ਵੀ ਆਪਾਂ ਨੂੰ ਮਾੜਾ ਮੋਟਾ ਗੋਡਾ ਦੁਖਦਾ ਹੈ, ਉਹ ਦੁਖਦਾ, ਉਹਦੇ 'ਚ ਜ਼ਰੂਰ ਆਪਣੀ ਲਾਈਟ ਵੇਟ ਨਾਲ, ਲਾਈਟ ਮੋਡ ਨਾਲ ਐਕਸਰਸਾਈਜ਼ ਕਰਦੇ ਰਹਿਣਾ ਚਾਹੀਦਾ। ਹਾਂ, ਕਿਸੇ ਦੀ ਇੱਕਦਮ ਸਡਨਲੀ ਪਿੱਠ 'ਚ ਦਰਦ ਆ ਗਿਆ, ਕੋਈ ਚੀਜ਼ ਭਾਰੀ ਚੱਕ ਲਈ, ਹੈ ਨਾ, ਉਹਦੇ ਕਰਕੇ ਦਰਦ ਹੋਈ, ਤਾਂ ਠੀਕ ਹੈ, ਕੁਛ ਦਿਨਾਂ ਲਈ, ਪੰਜ ਸੱਤ ਦਿਨਾਂ ਲਈ ਉਹਨਾਂ ਨੂੰ ਰੈਸਟ ਕਰ ਲੈਣਾ ਚਾਹੀਦਾ ਤਾਂ ਕਿ ਜਿਹੜਾ ਐਕਿਊਟ ਪੇਨ ਹੈ ਉਹ ਸਬਸਾਈਡ ਕਰ ਜੇ, ਉਸ ਤੋਂ ਬਾਅਦ ਫਿਰ ਆਪਣੀ ਐਕਟੀਵਿਟੀ ਸ਼ੁਰੂ ਕਰ ਦੇਣੀ ਚਾਹੀਦੀ ਹੈ।
ਜੀ ਜੀ
ਪਰ ਉਹ ਜਿਹੜਾ ਪੁਰਾਣਾ ਸਮਾਂ ਸੀ ਵੀ ਦਰਦ ਹੋ ਰਹੀ ਹੈ, ਇੱਕ ਮਹੀਨਾ ਮੰਜੇ 'ਤੇ ਪਾ ਦਿਓ, ਉਹ ਹੁਣ ਸਾਇੰਸ ਖਤਮ ਹੋ ਗਈ ਹੈ। ਹੁਣ ਬੈੱਡ ਰੈਸਟ ਬਹੁਤ ਘੱਟ ਲੋੜਾਂ ਲੋੜ ਪੈਂਦਾ ਹੈ।
ਜੀ ਜੀ। ਡਾਕਟਰ ਸਾਹਿਬ, ਜੁੜਦਾ ਸਵਾਲ ਆ, ਹਾਲਾਂਕਿ ਫੋਨ ਕਾਲ ਵੀ ਲਵਾਂਗੇ। ਟੈਸਟ ਕਿਹੜੇ ਕਿਹੜੇ ਹੁੰਦੇ ਆ, ਕਦੋਂ ਕਰਵਾਏ ਜਾਂਦੇ ਆ ਜੀ?
ਟੈਸਟ ਦੇਖੋ ਜੀ, ਆਸਟੀਓਪੋਰੋਸਿਸ ਵਾਸਤੇ ਤਾਂ ਜਿਹੜਾ ਅਸੀਂ ਟੈਸਟ ਹੁੰਦਾ ਹੈਗਾ ਉਹਨੂੰ ਬੀ ਐਮ ਡੀ ਟੈਸਟ ਹੀ ਕਹਿੰਦੇ ਹਾਂ ਅਸੀਂ, ਉਹ ਕਰ ਲੈਂਦੇ ਹਾਂ। ਉਹ ਇੱਕ ਸਰਵੇਲੈਂਸ ਟੈਸਟ ਹੁੰਦਾ ਹੈਗਾ। ਉਹਦੇ 'ਚ ਆਪਾਂ ਮਤਲਬ ਐਮ ਆਰ ਆਈ ਟਾਈਪ ਇੱਕ ਟੈਕਨੀਕ ਹੁੰਦਾ ਹੈਗਾ, ਜਿਹੜਾ ਆਪਾਂ ਸਰੀਰ ਦੀਆਂ ਪੰਜ ਹੱਡੀਆਂ 'ਚ ਲੈਂਦੇ ਹਾਂ। ਉਹਦੇ 'ਚ ਆਪਾਂ ਟੀ ਸਕੋਰ ਦੇਖਦੇ ਹਾਂ।
ਜੀ।
ਜੇ ਉਹ ਟੀ ਸਕੋਰ ਇੱਕ ਲੈਵਲ ਤੋਂ ਘੱਟ ਹੋਵੇ ਤਾਂ ਆਪਾਂ ਉਹਨੂੰ ਕਹਿੰਦੇ ਹਾਂ ਕਿ ਹੱਡੀਆਂ ਕਮਜ਼ੋਰ ਨੇ।
ਉਹ ਅਸੀਂ ਅਸੀਂ ਗ੍ਰੀਨ, ਰੈੱਡ, ਯੈਲੋ ਜ਼ੋਨ 'ਚ ਡਿਵਾਈਡ ਕੀਤਾ ਹੁੰਦਾ, ਉਸ 'ਤੇ ਅਸੀਂ ਉਸ ਨੂੰ ਡਿਪੈਂਡ ਕਰਦੇ ਹਾਂ। ਪਰ ਮੇਰਾ ਜੋ ਆਪਣਾ ਥੋਟ ਪ੍ਰੋਸੈਸ ਹੈ, ਮੈਂ ਇਹ ਟੈਸਟ ਬਹੁਤ ਘੱਟ ਕਰਾਉਂਦਾ, Because ਇਹ ਆਫ ਓਨੈਸਟਲੀ ਥੋੜ੍ਹਾ ਜਿਹਾ ਕੋਸਟਲੀ ਟੈਸਟ ਵੀ ਹੈਗਾ, ਸੋ ਮੈਂ ਬਹੁਤਾ ਵਿਸ਼ਵਾਸ ਨਹੀਂ ਰੱਖਦਾ।
ਜੀ।
ਇੱਕ ਐਜ਼ ਏ ਡਾਕਟਰ ਤੁਸੀਂ ਕਿਸੇ ਵੀ ਡਾਕਟਰ ਕੋਲ ਜਾਂਦੇ ਹੋ, ਉਹ ਡਾਕਟਰ ਉਸ ਚੀਜ਼ ਨੂੰ ਡਾਇਗਨੋਸ ਕਰ ਸਕਦਾ ਕਿ ਤੁਹਾਡੀਆਂ ਹੱਡੀਆਂ ਕਮਜ਼ੋਰ ਨੇ, ਹੈ ਨਾ?
ਹੂੰ
ਸੋ ਉਸ ਤਰੀਕੇ ਨਾਲ ਉਹਦਾ ਉਹ ਟਰੀਟਮੈਂਟ ਲੈ ਲੈਣਾ ਚਾਹੀਦਾ। ਹਰ ਚੀਜ਼ ਆਪਾਂ ਨੂੰ ਟੈਸਟ ਦੇ ਬੇਸ 'ਤੇ ਨਹੀਂ ਕਰਨੀ ਚਾਹੀਦੀ, ਕੁਛ ਆਪਣੀ ਕਲੀਨਿਕਲ ਜੱਜਮੈਂਟ ਦੇ ਬੇਸ 'ਤੇ ਵੀ ਕਰਨੀ ਚਾਹੀਦੀ।
ਜੀ ਜੀ ਡਾਕਟਰ ਸਾਹਿਬ, ਇਹਦੇ ਵਿੱਚੋਂ ਹੀ ਹੈ ਗੱਲ, ਫਿਰ ਬੰਦਾ ਕਦੋਂ ਡਾਕਟਰ ਕੋਲ ਜਾਵੇ? ਕਿਉਂਕਿ ਪਹਿਲੀ ਵਾਰ ਤਾਂ ਉਹ ਹੋ ਸਕਦਾ ਨੇੜੇ ਜਿਹੜੇ ਅਵੇਲੇਬਲ ਆ ਉੱਥੇ ਜਾਂਦਾ ਹੋਊਗਾ, ਫਿਰ ਉਹਨੂੰ ਕੋਈ ਸਲਾਹ ਦਿੰਦਾ। ਹੁਣ ਸਲਾਹ ਤੋਂ ਗੱਲ ਚੇਤੇ ਆਉਂਦੀ ਆ, ਆਮ ਤੌਰ 'ਤੇ ਨਾ ਜਦੋਂ ਵਿਆਹਾਂ 'ਚ ਫੰਕਸ਼ਨ 'ਚ ਲੋਕ ਇਕੱਠੇ ਹੋਏ ਹੁੰਦੇ ਆ, ਉੱਥੇ ਵੀ ਇਸ ਤਰ੍ਹਾਂ ਦੇ ਲੋਕ ਵੀ ਹੁੰਦੇ ਆ ਜਿਹੜੇ ਨਾ ਉਹ ਡਾਕਟਰ ਨਹੀਂ ਹੁੰਦੇ, ਪਰ ਉਹਨਾਂ ਨੇ ਕਿਤੋਂ ਤਜਰਬਾ ਹੁੰਦਾ ਜਾਂ ਫਿਰ ਮੈਡੀਸਨ ਦੀ ਕੋਈ ਛੋਟੀ ਮੋਟੀ ਜਾਣਕਾਰੀ ਹੁੰਦੀ ਆ। ਵਿਆਹਾਂ 'ਚ ਆਮ ਤੌਰ 'ਤੇ ਮੈਂ ਦੇਖਿਆ, ਮੈਂ ਜਿਹੜੀ ਆਪਣੀ ਓਬਜ਼ਰਵੇਸ਼ਨ ਉਹ ਦੱਸ ਰਿਹਾ, ਇੱਕ ਤਾਂ ਚਲੋ ਹੁੰਦਾ ਕਿ ਜਿਨ੍ਹਾਂ ਦੇ ਤੁਸੀਂ ਫੰਕਸ਼ਨ 'ਚ ਗਏ ਹੋ ਉਹਨਾਂ ਦੇ ਬਾਰੇ ਗੱਲਬਾਤ ਹੁੰਦੀ ਹੈ, ਉਹ ਸੈਪਰੇਟ ਹੈ।
ਜੀ
ਫਿਰ ਕੁਝ ਲੋਕ ਸਿਆਸਤ ਬਾਰੇ ਗੱਲਾਂ ਕਰਦੇ ਹੁੰਦੇ ਨੇ, ਦੇਸ਼ ਦੀ ਜਾਂ ਸਟੇਟ ਦੀ ਸਿਆਸਤ ਬਾਰੇ।
ਬਿਲਕੁਲ ਜੀ, ਬਿਲਕੁਲ।
ਕੁਝ ਲੋਕ ਐਸੇ ਵੀ ਹੁੰਦੇ ਆ ਜਿਹੜੇ ਨਾ ਮੈਡੀਸਨ ਦੇ ਬਾਰੇ ਉਹ ਪੁੱਛਣਗੇ, ਅੱਛਾ ਤੁਹਾਨੂੰ ਇਹ ਪ੍ਰੋਬਲਮ ਹੈ, ਤੁਸੀਂ ਆਹ ਦਵਾਈ ਖਾਓ, ਅੱਛਾ ਤੁਸੀਂ ਉਹ, ਹੋ ਸਕਦਾ ਉਹਨੂੰ ਥੋੜ੍ਹੀ ਬਹੁਤੀ ਜਾਣਕਾਰੀ ਹੋਵੇ ਜਾਂ ਫਿਰ ਉਹ ਪ੍ਰਭਾਵ ਪਾਉਣ ਦੇ ਲਈ। ਜੁੜਦੀ ਗੱਲ ਇਹ ਵੀ ਹੈ ਕਿ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ 'ਤੇ ਚੱਲਦੀਆਂ ਹੁੰਦੀਆਂ, ਉਹਨਾਂ ਦੀ ਕੋਈ ਪਤਾ ਨਹੀਂ ਹੁੰਦਾ ਕਿ ਪ੍ਰਮਾਣਿਕਤਾ ਕੀ ਹੈ, ਉੱਥੇ ਵੀ ਤਰ੍ਹਾਂ ਤਰ੍ਹਾਂ ਦੀਆਂ ਇੱਕ ਸਕਰੀਨਸ਼ਾਟ ਭੱਜ ਰਹੇ ਹੁੰਦੇ ਆ। ਅਤੇ ਫਿਰ ਬੰਦਾ ਡਾਕਟਰ ਕੋਲ ਕਦੋਂ ਜਾਵੇ?
ਦੇਖੋ, ਇਸ ਗੱਲ ਦਾ ਜਵਾਬ ਦੇਣ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਕਬੀਰ ਜੀ ਨੂੰ ਮੈਂ ਬਹੁਤ ਫੋਲੋ ਕਰਦਾ।
ਜੀ।
ਚੌਥੀ ਪੰਜਵੀਂ ਕਲਾਸ 'ਚ ਨਾ ਜੀ ਕਬੀਰ ਜੀ ਦਾ ਦੋਹਾ ਪੜ੍ਹਦੇ ਹੁੰਦੇ ਸੀ ਆਪਾਂ, ਨੀਮ ਹਕੀਮ ਖਤਰੇ ਜਾਨ, ਤੁਸੀਂ ਵੀ ਪੜ੍ਹਿਆ ਹੋਣਾ।
ਹੂੰ ਜੀ ਜੀ ਜੀ।
ਨਾਲ ਹੀ ਉਸੇ ਕਿਤਾਬ 'ਚ ਮੈਨੂੰ ਯਾਦ ਹੈ, ਹਿੰਦੀ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਸੀ, ਜਿਸਕਾ ਕਾਮ ਉਸੀ ਕੋ ਸਾਜੇ।
ਹਾਂ
ਇਹ ਆਪਣਾ ਜੀ ਬੜਾ ਭਰਮ ਹੈਗਾ ਜੀ ਵੀ ਆਪਾਂ, ਤੁਹਾਡੀ ਗੱਲ ਬਿਲਕੁਲ ਠੀਕ ਹੈ ਜੀ, ਹਿੰਦੁਸਤਾਨ ਇੱਕ ਇਹੋ ਜਿਹਾ ਮੁਲਕ ਹੈ ਜਿੱਥੇ ਹਰ ਬੰਦਾ ਡਾਕਟਰ ਹੈ, ਹਰ ਬੰਦਾ ਦੱਸਣਾ ਚਾਹੁੰਦਾ ਕਿ ਮੈਨੂੰ ਇਹ ਨੌਲੇਜ ਹੈ ਡਾਕਟਰੀ ਬਾਰੇ, ਪਰ ਉਹ ਗਲਤ ਵੀ ਹੋ ਸਕਦੀ ਹੈ।
ਜੀ, ਜੀ ਜੀ।
ਸੋ ਮੇਰੀ ਤਾਂ ਸੋਚ ਇਹ ਹੈ ਜੀ ਵੀ ਜਿਵੇਂ ਆਪਾਂ ਬਿਜਲੀ ਦਾ ਸਵਿੱਚ ਇਲੈਕਟ੍ਰੀਸ਼ੀਅਨ ਨੂੰ ਬੁਲਾ ਕੇ ਠੀਕ ਕਰਦੇ ਹਾਂ, ਉਸੇ ਤਰ੍ਹਾਂ ਜਦੋਂ ਕਿਸੇ ਵੀ ਕਿਸਮ ਦੀ ਕੋਈ ਡਾਕਟਰੀ ਪ੍ਰੋਬਲਮ ਆਈ ਤਾਂ ਉਸਦੇ ਕੰਸਰਨਡ ਡਾਕਟਰ ਕੋਲ।
ਜੀ, ਸੋ ਡਾਕਟਰ ਅਮਨਦੀਪ ਸਿੰਘ ਬਖਸ਼ੀ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ, ਡਿਟੇਲ ਦੇ ਵਿੱਚ ਤੁਸੀਂ ਇਹ ਜਾਣਕਾਰੀਆਂ ਦਿੱਤੀਆਂ, ਖਾਸ ਤੌਰ 'ਤੇ ਹੱਡੀਆਂ ਦਾ ਖੁਰਨਾ, ਜੋੜਾਂ ਦੇ ਦਰਦ, ਬੱਚਿਆਂ ਨੂੰ ਕਿਸ ਤਰ੍ਹਾਂ ਦੀ ਸਮੱਸਿਆ ਹੋ ਸਕਦੀ ਹੈ, ਜਵਾਨਾਂ ਨੂੰ, ਲੇਡੀਜ਼ ਨੂੰ, ਬਜ਼ੁਰਗਾਂ ਨੂੰ, ਔਰ ਖਾਸ ਤੌਰ 'ਤੇ ਜਿਸ ਤਰ੍ਹਾਂ ਖੁਰਾਕ ਹੈ, ਕੁਛ ਅੰਦਰੂਨੀ ਕਾਰਨ ਹੈ, ਕੁਝ ਐਸੀਆਂ ਮਿੱਥ ਹੁੰਦੀਆਂ ਨੇ ਜਾਂ ਫਿਰ ਵਹਿਮ ਭਰਮ ਵੀ ਨਾਲ ਨਾਲ ਚੱਲਦੇ ਆ, ਕਿਵੇਂ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ, ਡਿਟੇਲ 'ਚ ਤੁਸੀਂ ਦੱਸਿਆ। ਫਿਰ ਇਹ ਹੈ ਕਿ ਡਾਕਟਰ ਨਾਲ ਕਦੋਂ ਸੰਪਰਕ ਕੀਤਾ ਜਾਵੇ ਔਰ ਉਹਦਾ ਇਲਾਜ ਹੈ ਜਾਂ ਫਿਰ ਕੀ ਕੁਝ ਪਰਹੇਜ਼ ਨੇ ਕੀਤੇ ਜਾਣ ਤਾਂ ਕਿ ਅਸੀਂ ਉਸ ਚੀਜ਼ ਨੂੰ, ਉਸ ਦਰਦ ਨੂੰ ਕਿਵੇਂ ਘਟਾ ਸਕਦੇ ਹਾਂ, ਕਿਸ ਹੱਦ ਤੱਕ ਅਸੀਂ ਉਸ ਨੂੰ ਕਾਬੂ ਪਾ ਸਕਦੇ ਹਾਂ। ਸੋ ਡਾਕਟਰ ਅਮਨਦੀਪ ਸਿੰਘ ਬਖਸ਼ੀ ਸਾਹਿਬ, ਤੁਸੀਂ ਸਾਡੇ ਪ੍ਰੋਗਰਾਮ 'ਚ ਆਏ ਰਜਿੰਦਰਾ ਹਸਪੀਟਲ ਤੋਂ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਮੈਂ ਤੁਹਾਡਾ ਧੰਨਵਾਦ ਕਰੂੰਗਾ ਜੀ, ਤੁਸੀਂ ਮੈਨੂੰ ਸੱਦਾ ਦਿੱਤਾ ਅਤੇ ਮੈਂ ਮਾਫੀ ਵੀ ਮੰਗੂੰਗਾ ਕਿ ਮੈਂ ਬਹੁਤ ਭੱਜ ਭੱਜ ਕੇ ਆਇਆ, ਪਰੰਤੂ ਇਸ ਮਤਲਬ ਇਸ ਦੀ ਸਹੀ ਟ੍ਰਿਬਿਊਟ ਤਾਂ ਇਹੀ ਹੋਏਗੀ ਜੀ ਵੀ ਜੇ ਮੇਰੀ ਜੋ ਵੀ ਮੈਂ ਬੋਲਿਆ, ਜੇ ਉਸ ਦੇ ਨਾਲ ਮੈਂ ਸ਼ਾਇਦ ਦਸ ਪੰਦਰਾਂ ਬੰਦੇ ਵੀ ਉਹਨਾਂ ਦਾ ਲਾਈਫ ਸਟਾਈਲ, ਉਹਨਾਂ ਦੀ ਦਿਨਚਰਿਆ ਬਦਲ ਸਕਿਆ, ਤਾਂ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝੂੰਗਾ। ਅਤੇ ਇਸ ਲਈ ਮੈਂ ਤੁਸੀਂ ਮੈਨੂੰ ਸਰੋਤਿਆਂ ਲਈ ਰੂਬਰੂ ਕਰਾਇਆ, ਮੈਂ ਤੁਹਾਡਾ ਅਤੇ ਪੂਰੇ ਦੂਰਦਰਸ਼ਨ ਦਾ ਬਹੁਤ ਬਹੁਤ ਆਭਾਰੀ ਹਾਂ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਰੋਤਿਓ, ਇਸ ਦੇ ਨਾਲ ਹੀ ਸਾਡਾ ਅੱਜ ਦਾ ਇਹ ਪ੍ਰੋਗਰਾਮ ਖਤਮ ਹੁੰਦਾ। ਦਿਓ ਇਜਾਜ਼ਤ।